13 ਦਿਨ ਬਾਅਦ ਸਾਡੇ ਪਿੰਡੋਂ ਕੋਈ ਸਾਈਕਲ ਨਿਕਲਿਆ, ਸਾਡੇ ਪਿੰਡ ਨੂੰ ਕੋਈ ਰਸਤਾ ਨਹੀਂ, ਸਾਰੇ ਕੰਟੈਕਟ ਟੁੱਟ ਚੁੱਕੇ ਸਾਡੇ ਪਿੰਡ ਦੇ। ਤੇ ਜੇ ਸਾਡੇ ਪਿੰਡ ਦੇ ਬਾਂਹ ਫੜੀਏ ਤੇ ਭਾਈ ਸੁਖਵਿੰਦਰ ਸਿੰਘ ਅਗਵਾਨਾਂ ਵਾਲੇ ਇਹਨਾਂ ਆਣ ਕੇ ਸਾਡੇ ਬੰਨ ਬੰਨਿਆ ਤੇ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਜੀ ਪਹੁੰਚਿਆ।
ਕੀ ਹੋ ਸਕਦਾ ਤੁਹਾਡੀ ਮਾਰ ਹੀ ਨਾ ਪਈ ਹੋਵੇ ਤੁਹਾਨੂੰ, ਜਿਹੜਾ ਇਹ ਸਰਕਾਰ ਤਾਂ ਹੀ ਨਾ ਆਈ ਹੋਵੇ।
ਸਰਕਾਰ ਆਣ ਕੇ ਦੇਖੇ ਤੇ ਸਹੀ, ਸਰਕਾਰ ਨੂੰ ਤਾਂ ਹੀ ਪਤਾ ਲੱਗੇਗਾ ਨਾ ਵੀ ਇੱਥੇ ਮਾਰ ਪਈ ਹੈ ਕਿ ਨਹੀਂ।
ਹੂੰ
ਉੱਥੇ ਖਲੋਤੇ ਕਹੀ ਜਾਂਦੇ ਆ, ਇਹਨਾਂ ਦਾ 100% ਨੁਕਸਾਨ ਨਹੀਂ ਹੋਇਆ, ਆਣ ਕੇ ਗਰਾਊਂਡ ਲੈਵਲ ਤੇ ਦੇਖੋ ਨਾ।
ਅਸੀਂ 12-13 ਦਿਨਾਂ ਬਾਅਦ ਪਿੰਡੋਂ ਬਾਹਰ ਨਿਕਲੇ ਹਾਂ ਤੇ ਕੋਈ ਸਰਕਾਰੀ ਬੰਦਾ ਸਾਡੇ ਪਿੰਡ ਤੱਕ ਇਹ ਨਹੀਂ ਪੁੱਛਣ ਆਇਆ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ।
ਹੂੰ
ਇਹਨਾਂ ਇਹ ਤੱਕ ਨਹੀਂ ਪੁੱਛਿਆ ਵੀ ਜਾਂ ਤੁਹਾਨੂੰ ਕੀ ਚਾਹੀਦਾ। ਜੇ ਆਉਂਦੇ ਸੀ ਤੇ ਆਪਣੇ ਵੀਰ ਭਰਾ ਆਉਂਦੇ ਸੀ ਰਾਸ਼ਨ ਦੇਣ, ਉਹ ਵੀ ਅਸੀਂ ਪਾਣੀ ਦੇ ਵਿੱਚੋਂ ਲੰਘ ਲੰਘ ਕੇ ਜੇ ਲਿਆਉਂਦੇ ਰਹੇ ਹਾਂ।
ਹੂੰ ਹੂੰ
ਕੋਈ ਸਰਕਾਰੀ ਬੰਦਾ ਅਜੇ ਤੱਕ ਨਹੀਂ ਆਇਆ ਹੈਗਾ ਗਰਾਊਂਡ ਦੇ ਵਿੱਚ।
ਸਾਡੇ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਗੱਲ ਕਹੀ ਵੀ ਜਿਹੜਾ ਰਾਜਾ ਪਬਲਿਕ ਦਾ ਦੁੱਖ ਨਹੀਂ ਨਾ ਵੇਂਹਦਾ, ਉਹਨੂੰ ਮਰ ਜਾਣਾ ਚਾਹੀਦਾ, ਤੇ ਸਾਡੇ ਵਾਸਤੇ ਤਾਂ ਮਰ ਗਿਆ।
ਹਾਂ
ਇੱਥੋਂ MLA ਸਾਡੇ ਹਲਕੇ ਦਾ, ਉਹ ਕਹਿੰਦਾ ਹੈਗਾ ਸੀ ਵੀ ਇੱਥੇ ਨੁਕਸਾਨ ਨਹੀਂ ਹੈਗਾ।
ਹਾਂ ਨਾ।
ਅੱਜ ਤੁਹਾਡੀਆਂ ਸੈਟਲ ਇੱਥੋਂ ਥੋੜ੍ਹਾ ਜਿਹਾ ਹੁਣੇ ਤੁਸੀਂ ਧੂੰਆਂ ਬਾਲੋ, ਇੱਥੇ ਅੱਗ ਥੋੜ੍ਹੀ ਜਿਹੀ ਬਾਲੋ, ਹੁਣੇ ਪੁਲਿਸ ਚੜ੍ਹ ਕੇ ਆ ਜਾਂਦੀ। ਕੀ ਗੱਲ ਆ, ਮਰ ਗਏ ਨੇ, ਹੁਣ ਨਹੀਂ ਲੱਭਦਾ ਇਹਨਾਂ ਨੂੰ ਕਿੱਥੇ? ਇਹ ਕਹਿੰਦਾ 5 ਕਿੱਲੇ, ਮੇਰਾ 60 ਕਿੱਲੇ ਝੋਨਾ, ਮੈਂ ਪੰਜਾਂ ਨੂੰ ਫਾਇਦਾ ਦੇਣਾ। ਕੀ ਪੰਜਾਂ ਕਿੱਲਿਆਂ ਦੇ ਮੁਆਵਜ਼ੇ ਨੂੰ ਕਰਾਂਗਾ ਮੈਂ? ਕੀ ਉਹਦੇ ਨਾਲ ਮੈਂ ਕਿ ਆੜ੍ਹਤੀ ਦਾ ਲਾ ਲਾਂਗਾ? ਕੀ ਮੈਨੂੰ ਕੋਈ ਖਾਦ ਬੀਜ ਦੇ ਦੇਗਾ? ਕਿੰਨੇ ਬਾਂਹ ਫੜਨੀ? ਕਹਿੰਦੇ ਪਰ ਰੋਂਦੇ ਕਿਉਂ? ਰੋਂਦੇ ਆ, ਦਰਦ ਹੁੰਦਾ। ਹੁਣ ਜੇ ਕਿਸੇ ਸਾਹਮਣੇ ਰੋਈਏ ਨਾ ਤੇ ਫਿਰ ਲੋਕ ਕਹਿੰਦੇ, ਪਰ ਵੇਖਿਆ ਨਹੀਂ ਜਾਂਦਾ।
ਭਗਵੰਤ ਸਿੰਘ ਮਾਨ ਤਾਂ ਵਿਧਾਨ ਸਭਾ 'ਚ ਬਹੁਤ ਕਹਿ ਰਹੇ ਸੀ, ਕਹਿੰਦੇ ਸਰਕਾਰ ਦੇ ਪ੍ਰਬੰਧ ਹੀ ਬਹੁਤ ਜ਼ਿਆਦਾ ਕੀਤੇ ਪਏ ਆ।
ਚਲੋ ਉੱਥੇ ਨੱਚੀ ਜਾਵੇ ਜਿੱਦਾਂ ਨੱਚਦਾ ਵਾ। ਹਾਂ, ਉੱਥੇ ਨੱਚਣ ਦੀ ਗੱਲ ਹੈ, ਜਦ ਇੱਥੇ ਸਾਡੇ ਕੋਲ ਆਵੇ ਤਾਂ ਵਾ ਨਾ।
ਗਰਦੌਰੀ ਹੋ ਗਈ ਤੁਹਾਡੇ ਪਿੰਡ 'ਚ?
ਕੋਈ ਗਰਦੌਰੀ ਨਹੀਂ ਹੋਈ ਅਜੇ, ਕੋਈ ਨਹੀਂ ਹੋਈ।
ਕੋਈ ਗਰਦੌਰੀ ਨਹੀਂ। ਫਿਰ ਜੇ ਹਜੇ ਗਰਦੌਰੀ ਨਹੀਂ ਹੋਈ ਤਾਂ ਕਦੋਂ ਮੁਆਵਜ਼ਾ ਆਊ, ਕਦੋਂ ਤੁਹਾਨੂੰ ਮਿਲੂ?
ਜੇ ਕੋਈ ਨਾ ਦੇਣਾ ਹੋਵੇ ਤਾਂ ਫਿਰ ਕਰਨਾ ਨਾ, ਉਹਨਾਂ ਦੇ ਇਰਾਦਾ ਨਹੀਂ ਦੇਣ ਦਾ ਤੇ ਗਰਦੌਰੀ ਉਹਨਾਂ ਕੀ ਕਰਨੀ।
ਇਹਨਾਂ ਨੂੰ ਤੇ ਫਿਰ ਮੈਂ ਕਹਿੰਦਾ ਕਰਤਾਰਪੁਰ ਵਾਲੇ ਹੀ ਚੰਗੇ, ਉਸ ਸਟੇਟ ਦੇ ਨੇ ਉਸੇ ਵੇਲੇ ਤੁਰੰਤ ਮਹਾਰਾਜ ਦਾ ਸਥਾਨ ਦੀ ਸਫਾਈ ਕਰਾਈ, ਪ੍ਰਕਾਸ਼ ਕਰਾਇਆ। ਤੇ ਸਾਡੀ ਤਰਾਸਦੀ ਸਾਰੀ ਡੇਰੇ ਵਾਲਿਆਂ ਦੀ, ਮੈਂ ਕਹਿੰਦਾ ਵੀ ਜਿਹੜੇ ਸਭ ਤੋਂ ਵੱਡੀ ਜਿਹੜੀ ਆਪਾਂ ਨੂੰ ਸੰਗਤ ਨੂੰ ਮਾਫੀ ਮੰਗਦੇ ਆ ਤੁਹਾਡੇ ਜ਼ਰੀਏ ਵੀ ਜਿਹੜਾ ਆਪਾਂ ਕਰਤਾਰਪੁਰ ਦਾ ਲਾਂਘੇ ਦਾ ਬੰਨ੍ਹ ਨਹੀਂ ਬੰਨ੍ਹ ਸਕੇ, ਇਹ ਸਭ ਤੋਂ ਵੱਡੀ ਸਾਡੇ ਮੱਥੇ ਤੇ ਕਲੰਕ ਹੈ ਮੈਂ ਸਮਝਦਾ।
ਉੱਥੇ ਹੁਣ ਕੋਰੀਡਰ ਦੇ ਬਾਬਾ ਜੀ ਨੇ ਸੇਵਾ ਸ਼ੁਰੂ ਕੀਤੀ। ਬਾਬਾ ਜੀ ਕੋਲ ਸੇਵਾ ਬੰਦ ਕਰਾ ਕੇ 54 ਕਰੋੜ ਦਾ ਉੱਥੇ ਇਹਨਾਂ ਟੈਂਡਰ ਕਰ ਲਿਆ। ਉਹ ਟੈਂਡਰ ਦੇ ਵਿੱਚੋਂ 4 ਕਰੋੜ ਦੂਜੇ ਬਾਬਾ ਜੀ ਨੂੰ ਦੇ ਕੇ ਉਹਨਾਂ ਨੂੰ ਸੇਵਾ ਦੇਤੀ ਹੈਗੀ, ਬਾਕੀ 50 ਕਰੋੜ ਸਰਕਾਰ ਖਾ ਗਈ। ਉਹ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ।
ਇਹ ਵੀ ਚੱਲੀ ਜਾਂਦਾ ਇੱਥੇ।
ਆਹ ਇਹ ਚੱਲਦਾ ਜੀ। ਤੁਸੀਂ ਆਹ ਤੁਹਾਨੂੰ ਮੈਂ ਵਿਖਾਉਣਾ ਹੁਣ, ਆਹ ਤੁਸੀਂ ਵੇਖੋ ਮਿੱਟੀ ਪਾਤੀ ਹੈ ਉਹਨਾਂ, 10 ਟਰਾਲੀਆਂ ਮਿੱਟੀ ਪਾ ਕੇ ਪਤਾ ਨਹੀਂ ਇਹਦਾ 100 ਕਰੋੜ ਲੈਣਾ 50 ਕਰੋੜ ਲੈਣਾ।
ਜਦੋਂ ਦੇ ਸਾਡੇ ਪਿੰਡਾਂ ਦੇ ਬੰਨ੍ਹ ਟੁੱਟੇ ਨੇ, ਅਜੇ ਤੱਕ ਕੋਈ ਸਰਕਾਰੀ ਨੁਮਾਇੰਦਾ ਇੱਥੇ ਆਣ ਕੇ ਇਹ ਨਹੀਂ ਪੁੱਛਿਆ, ਆਣ ਕੇ ਬੰਨ੍ਹ ਹੀ ਨਹੀਂ ਦੇਖਣਾ, ਇਹ ਗਰਾਊਂਡ ਲੈਵਲ ਤੇ ਕੋਈ ਨਹੀਂ ਸਰਕਾਰੀ ਨੁਮਾਇੰਦਾ ਆਇਆ।
ਅਸੀਂ ਦੇਖ ਲਈ ਸਾਡੀ ਫਸਲ ਕਹਿੰਦੇ ਵੀ 70% ਸਹੀ ਆ।
ਹੂੰ
ਤੁਸੀਂ ਆਹ ਦੇਖ ਸਕਦੇ ਇਹ 'ਚ 70% ਕੀ ਨਿਕਲੂਗਾ ਇਹਦੇ ਚੋਂ।
ਹੂੰ
ਇਹ ਸਾਰੀ 100 ਦੀ 100% ਜਿਹੜੀ ਖਰਾਬ ਹੋਈ ਫਸਲ।
ਵੀਰ ਜੀ, 11 ਕਿੱਲੇ ਮੇਰੀ ਦੇ ਵਿੱਚ 7-7 ਫੁੱਟ ਰੇਤ ਹੈ ਦਰਿਆਓਂ ਪਾਰ।
ਹਾਂ
ਮੋਟਰ ਮੇਰੀ ਨਹੀਂ ਲੱਭੀ ਉੱਥੇ ਕਿੱਥੇ ਵੇ। ਆਹ ਸਰਪੰਚ ਲਖਬੀਰ ਸਿੰਘ ਗੋਲੇ ਢੋਲੇ ਵਾਲੇ, ਇਹਨਾਂ ਦਾ ਉੱਥੇ ਮੈਂ ਕਿਹਾ 40 ਕਿੱਲੇ ਹੈਗਾ।
ਹਾਂ
ਇੱਥੇ ਮੇਰਾ 40 ਕਿੱਲੇ ਝੋਨਾ, ਉਹਦੇ ਵਿੱਚ ਅਜੇ 2-2 ਫੁੱਟ ਪਾਣੀ ਹੈ। ਭਗਵੰਤ ਮਾਨ ਤੇ ਕਹਿੰਦਾ ਸੀ ਮੈਂ ਅੰਗਰੇਜ਼ ਇੱਧਰ ਲਿਆ ਕੰਮ ਕਰਨ ਡਾਉਣੇ ਨੇ।
ਹਾਂ ਹਾਂ ਹਾਂ।
ਆਹ ਸਾਡੇ ਹਾਲਾਤ ਆਣ ਕੇ ਵੇਖ ਵੀ ਕਿਹੜੇ ਕੰਮ ਨੇ।
ਆਉਣਗੇ ਅੰਗਰੇਜ਼ ਆ ਵੇਖ ਕੇ।
ਮੈਂ ਨਾ ਜੀ ਇਹੀ ਛੱਡ ਕੇ ਅਸੀਂ ਆਨੇ ਆ ਵੀ ਲੱਲੇ ਮੁੱਲ ਲੱਲੇ ਪੈਲੀ ਵੇਚ ਦਿੰਦੇ ਆ।
ਬੰਨ ਬੰਨਣ ਵਾਸਤੇ ਜੀਸੀਬੀਆਂ ਦਿੱਤੀਆਂ ਹੋਣ, ਕੋਈ ਟਰੈਕਟਰ ਦਿੱਤੇ ਹੋਣ ਸਰਕਾਰ ਨੇ।
ਵੇਖੋ ਜੀ, ਕਾਗਜ਼ਾਂ ਦੇ ਵਿੱਚ ਤੇ ਇਹਨਾਂ ਦੇ ਐਲਾਨ ਹੋ ਸਕਦੇ ਵੱਡੇ ਵੱਡੇ, ਪਰ ਗਰਾਊਂਡ ਲੈਵਲ ਤੇ ਇਹਨਾਂ ਦਾ 1% ਵੀ ਕੰਮ ਜਿਹੜਾ ਬੰਨਾਂ ਤੇ ਸਾਨੂੰ ਨਹੀਂ ਦਿਖਦਾ।
ਹਾਂ
ਅੱਜ ਕਿਸੇ ਲੀਡਰ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੀਆਂ ਵੋਟਾਂ ਨੇ।
ਹਾਂ
ਜਿੱਦਣ ਇਲੈਕਸ਼ਨ ਹੋਈ, ਇਹੋ ਲੀਡਰਾਂ ਨੇ ਸੜਕਾਂ ਤੋੜ ਮਾਰਨੀਆਂ, ਇੱਥੋਂ ਰੋਜ਼ ਦੇ ਰੋਜ਼ ਰੈਲੀ ਰੱਖ ਲਓ ਪਿੰਡਾਂ 'ਚ। ਤੇ ਮੈਂ ਇਹਦੇ ਨਾਲ ਸਾਰਿਆਂ ਨੂੰ ਬੇਨਤੀ ਕਰਾਂਗਾ, ਜੇ ਅੱਜ ਇਹ ਕਾ ਕੀਤਾ ਨਾ, ਉਦਣ ਵੀ ਕਿਸੇ ਨੂੰ ਪਿੰਡ ਨਾ ਵੜਨ ਦਿਓ। 21 ਦੇ ਵਿੱਚ ਗੜੇ ਪੈ ਕੇ ਸਾਰੀ ਫਸਲ ਮਰ ਗਈ।
ਹੂੰ।
ਉਸ ਤੋਂ ਬਾਅਦ ਫਿਰ 23 ਦੇ ਵਿੱਚ ਗੜੇ ਪਏ, ਉਦੋਂ ਮਰੀ। ਅੱਜ ਤੱਕ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਹਾਂ, ਜਿੱਥੇ ਵੱਡੇ ਪੱਧਰ ਦੇ ਉੱਤੇ ਹੜ੍ਹਾਂ ਦੀ ਮਾਰ ਹੇਠੇ ਪਿੰਡ ਆਏ ਹੋਏ ਨੇ। ਪਰ ਇਸ ਤੋਂ ਪਹਿਲਾਂ ਬਹੁਤ ਟਰਾਲੀਆਂ ਮਿਲੀਆਂ। ਜਦੋਂ ਪਹਿਲਾਂ ਅਸੀਂ ਅੱਜ ਤੋਂ 15 ਦਿਨ ਪਹਿਲਾਂ, ਮਹੀਨਾ ਪਹਿਲਾਂ ਆਉਂਦੇ ਰਹੇ ਹਾਂ, ਉਦੋਂ ਰਾਸ਼ਨ ਦੀਆਂ ਟਰਾਲੀਆਂ, ਲੋਕਾਂ ਦੀਆਂ ਸੇਵਾ ਵੱਖ-ਵੱਖ ਤਰੀਕਿਆਂ ਨਾਲ ਲੋਕ ਇੱਥੇ ਕਰਦੇ ਰਹੇ। ਪਰ ਹੁਣ ਪਾਣੀ ਉਤਰ ਚੁੱਕਿਆ ਤੇ ਲੋਕਾਂ ਦੀਆਂ ਸਮੱਸਿਆਵਾਂ ਉਹ ਪਾਣੀ ਉਤਰਨ ਤੋਂ ਬਾਅਦ ਹੋਰ ਵੱਧ ਗਈਆਂ। ਉਹ ਵੱਧ ਕੀ ਗਈਆਂ ਕਿ ਜਦੋਂ ਆਪਣੀ ਜ਼ਮੀਨ 'ਚ ਆਉਂਦੇ ਨੇ, ਆਪਣੀ ਫਸਲ ਦੇਖਦੇ ਨੇ, ਨਾ ਤਾਂ ਫਸਲ ਦੇਖੀ ਜਾਂਦੀ ਹੈ ਤੇ ਨਾ ਜ਼ਮੀਨ ਦੇਖੀ ਜਾਂਦੀ ਹੈ। ਜ਼ਮੀਨ ਦੇ ਕੀ ਹਾਲਾਤ ਨੇ, ਸਰਕਾਰ ਦੀ ਕਿਸ ਤਰੀਕੇ ਦੀ ਮਦਦ ਹੈ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਅਸੀਂ। ਇੱਥੇ ਸਾਡੇ ਨਾਲ ਕਈ ਪਿੰਡਾਂ ਦੇ ਲੋਕ ਨੇ, ਇਸ ਇਲਾਕੇ ਦੇ ਕਈ ਪਿੰਡਾਂ ਦੇ ਲੋਕ ਨੇ, ਉਹਨਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ ਵੀ ਮੌਜੂਦ ਨੇ ਤੇ ਨਾਲ ਹੀ ਸਾਡੇ ਨਾਲ ਜਿਹੜੇ ਹੈ ਅਗਵਾਨਾਂ ਵਾਲੇ ਵੀ ਇਸ ਵਕਤ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਕਈ ਸੌ ਏਕੜ ਦੀ ਜ਼ਿੰਮੇਵਾਰੀ ਲਈ ਹੈ, ਗੋਦ ਲਿਆ ਕਿ ਅਸੀਂ ਇਹਦਾ ਪ੍ਰਬੰਧ ਕਰਾਂਗੇ। ਪਰ ਇਹ ਤਾਂ ਪ੍ਰਬੰਧ ਕਰ ਰਹੇ ਨੇ, ਸਰਕਾਰ ਕੀ ਪ੍ਰਬੰਧ ਕਰ ਰਹੀ ਹੈ? ਜਿਹੜੇ ਗਾਇਕਾਂ ਨੇ ਕਿਹਾ ਸੀ ਪਿੰਡ ਗੋਦ ਲਵਾਂਗੇ, ਕਿਹੜੇ ਕਿਹੜੇ ਪਿੰਡ ਗੋਦ ਲਏ ਹੈ, ਉਹਨਾਂ ਪਿੰਡਾਂ 'ਚ ਕੀ ਕੁਛ ਆ ਰਿਹਾ, ਉਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ Lok Awaz Tv ਨਾਲ ਜਿੰਨੇ ਵੀ ਦੇਸ਼ ਵਿਦੇਸ਼ ਤੇ ਜਿੰਨੇ ਵੀ ਜੁੜੇ ਨੇ ਸਭ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲਾਤ ਨੇ ਹੁਣ? ਪਾਣੀ ਉਤਰ ਗਿਆ, ਕੀ ਸਮੱਸਿਆਵਾਂ ਵੀ ਲੈ ਗਿਆ ਨਾਲ ਆਪਦੇ ਜਾਂ ਸਮੱਸਿਆਵਾਂ ਵੱਧ ਗਈਆਂ?
ਸਭ ਤੋਂ ਵੱਡੀ ਗੱਲ ਆ ਵੀ ਪਹਿਲਾਂ ਵੀ ਅਪੀਲ ਕਰਦੇ ਸੀ ਵੀ ਜਿਹੜੀ ਸੰਗਤ ਆ, ਸੰਗਤ ਦੇ ਅੰਦਰ ਆਸਥਾ ਬਹੁਤ ਵੱਡੀ ਆ, ਤੇ ਆਸਥਾ ਜਿਹੜਾ ਧਰਮ ਆ ਉਦੋਂ ਪ੍ਰਫੁੱਲਤ ਹੁੰਦਾ ਜਿੱਥੇ ਆਸਥਾ ਹੋਵੇਗੀ। ਤੇ ਸਾਰੇ ਧਰਮਾਂ ਦੇ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਸਭ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ ਤੇ ਕੁਦਰਤੀ, ਤੇ ਇਹਨੂੰ ਮੈਂ ਗੈਰ ਕੁਦਰਤੀ ਇਸ ਕਰਕੇ ਕਰਨਾ ਵੀ ਇੱਕ ਹੁੰਦਾ ਨਿਸ਼ਾਨਾ ਮਿੱਥ ਕੇ ਕਿਸੇ ਨੂੰ ਮਾਰਨਾ ਤੇ ਇੱਕ ਜਾਣੇ ਅਣਜਾਣੇ 'ਚ ਗੋਲੀ ਲੱਗ ਜਾਣੀ ਹੈ। ਇਹ ਮਿੱਥ ਕੇ ਮਾਰਿਆ ਗਿਆ। ਤੇ ਇਸ ਤਰ੍ਹਾਂ ਇਹਨੂੰ ਸਮਝਿਆ ਜਾਵੇ ਵੀ ਜਦੋਂ ਸੰਗਤ ਪਾਣੀ, ਮੈਂ ਪਹਿਲਾਂ ਵੀ ਬੋਲਦਾ ਸੀ ਵੀ ਪਾਣੀ ਲੱਥੇ ਤੋਂ ਬਾਅਦ ਪਤਾ ਲੱਗਣਾ ਵੀ ਮੈਦਾਨ 'ਚ ਹੁਣ ਕਿਹੜਾ ਨਿੱਤਰੂਗਾ। ਸਭ ਤੋਂ ਵੱਡੀ ਮੇਜਰ ਜਿਹੜੀ ਪ੍ਰੋਬਲਮ ਹੈ, ਤੁਸੀਂ ਦੇਖ ਸਕਦੇ ਹੋ ਜ਼ਮੀਨ 'ਚ ਆਪਾਂ ਜਿੱਥੇ ਖੜ੍ਹੇ ਹਾਂ, ਇਹ ਜ਼ਮੀਨ ਕਿਰਤ ਕਰਨ ਲਈ ਮਹਾਰਾਜ ਨੇ ਸਾਨੂੰ ਦਿੱਤੀ ਹੈ, ਪਰ ਇਹਦੇ 'ਚ ਇੱਟਾਂ, ਰੋੜੇ, ਇਹਦੀ ਫਸਲ ਦੀ ਹਾਲਤ ਦੇਖੋ। ਤੇ 4-4 5-5 ਫੁੱਟ ਬੂਟਾ ਬਣਿਆ ਸੀ। ਤੇ ਜਿਵੇਂ ਕਹਿੰਦੇ ਨੇ ਵੀ ਬੜੇ ਔਖੇ ਪੁੱਤ ਤੋਰਨੇ ਮਾਵਾਂ ਨੇ, ਜਿਹੜੇ ਬੱਚਿਆਂ ਦੇ ਘਰ 'ਚ ਇੱਕ ਇੱਕ ਪੁੱਤ ਹੁੰਦਾ, ਜਦੋਂ ਤੁਰ ਜਾਂਦਾ ਬੂਹੇ ਭੇੜ ਕੇ ਰੋਂਦੀਆਂ ਨੇ ਮਾਵਾਂ। ਤੇ ਇਹ ਜੱਟਾਂ ਜ਼ਿਮੀਂਦਾਰਾਂ ਨੂੰ ਪੁੱਛੋ ਵੀ ਜਦੋਂ ਇਹ ਫਸਲ ਵੱਲ ਵੇਂਹਦੇ ਨੇ, ਇਹਨਾਂ ਦੀਆਂ ਧਾਹੀਆਂ ਨਿਕਲਦੀਆਂ ਨੇ। ਆਪਾਂ 26 ਤਰੀਕ, 26 ਸਤੰਬਰ 27 ਤੋਂ ਲੱਗੇ ਹਾਂ ਗਰਾਊਂਡ 'ਤੇ। ਸਾਡੇ ਨਾਲ ਸਰਦਾਰ ਲਖਵੀਰ ਸਿੰਘ ਜੀ ਜਿਹੜੇ ਸਰਪੰਚ ਨੇ ਗੋਲਾ ਢੋਲਾ ਦੇ, ਸਰਦਾਰ ਹਰਭਜਨ ਸਿੰਘ ਜੀ ਰੱਤੜ ਛੱਤਰ ਤੋਂ, ਹੋਰ ਵੀ ਜਿਹੜੇ ਸਿੰਘ ਨੇ, ਸਾਰੇ ਸਿੰਘ ਸੇਵਾ ਨੂੰ ਅੰਦਰੋਂ ਜੁਟੇ ਨੇ। ਇਹਨਾਂ ਦੀ ਜ਼ਮੀਨ ਵੀ ਗੋਲੇ ਢੋਲੇ ਦੀ ਪਾਰ ਸੀ। ਆਪਾਂ ਕੱਲ੍ਹ ਤਕਰੀਬਨ 1 ਮਹੀਨੇ ਬਾਅਦ, 30-31 ਦਿਨਾਂ ਬਾਅਦ ਗਏ, ਜਦੋਂ ਸਰਦਾਰ ਲਖਵੀਰ ਸਿੰਘ ਹੁਣਾਂ ਦੀ ਜ਼ਮੀਨ ਦੇਖੀ ਤੇ ਸਮੁੰਦਰਾਂ ਜਿੱਡੇ ਦਿਲ ਚਾਹੀਦੇ ਨੇ ਤੇ ਦੁੱਖ ਵੀ ਉਹੀ ਜਰਦਾ ਜਿਹਦਾ ਦਿਲ ਵੱਡਾ ਹੋਏਗਾ। ਮੈਂ ਧੰਨ ਇਹਦੇ ਤੇ ਗੁਰੂ ਸਾਹਿਬ ਨੇ ਕਿਤੇ ਤਰਸ ਕੀਤਾ ਹੋਊਗਾ ਜਦੋਂ ਜੱਟ ਨੇ ਆਪਣੀ ਜ਼ਮੀਨ ਜਾ ਕੇ ਵੇਖੀ, ਕੋਈ ਵੱਟ ਨਹੀਂ ਰਹੀ, ਕੋਈ ਬੰਨਾ ਨਹੀਂ ਰਿਹਾ, ਕੋਈ ਕੋਠਾ ਨਹੀਂ ਰਿਹਾ ਤੇ ਕੋਈ ਮੋਟਰਾਂ ਜਿਹੜੀਆਂ ਉੱਥੇ ਵੇਖੀ, ਇਹਨਾਂ ਦੇ ਬਹਿਣ ਲਈ ਜਿਹੜੀਆਂ ਕੁਰਸੀਆਂ ਵੀ ਜ਼ਮੀਨ 'ਚ ਧਸੀਆਂ, ਮੋਟਰਾਂ ਵੀ ਡੁੱਬ ਗਈਆਂ। ਵੇਖੋ ਭਾਜੀ, ਆਪਾਂ ਜ਼ਿਮੀਂਦਾਰ ਹਾਂ, ਕਿੱਤਾ ਜੱਟ ਜਿੰਨਾ ਸਬਰ ਕਿੱਥੋਂ, ਜੱਟ ਜਿੰਨਾ ਸਬਰ, ਜੱਟ ਜ਼ਮੀਨ 'ਚ ਬੀਜ ਦੇ ਕੇ ਤੇ 6 ਮਹੀਨੇ ਭੁੱਲ ਜਾਂਦਾ। ਇਹੋ ਜਿਹਾ ਕਿਤੇ ਸਬਰ ਮਿਲਣਾ ਕਿਤੇ ਦੁਨੀਆ 'ਚ ਮਿਸਾਲ ਹੈ ਜੱਟਾਂ ਦੀ। ਜੇ ਬਾਣੀਆ ਆਪਣੀ ਸ਼ਾਪ ਤੇ ਜਾਂਦਾ, ਉਹ ਲੱਖ ਰੁਪਈਆ ਪਾਉਂਦਾ ਤੇ ਉਹਨੂੰ ਸ਼ਾਮ ਨੂੰ ਪੈਸੇ ਆਉਣੇ ਆ। ਤੇ ਜੱਟ ਦਾ ਕਿੱਡਾ ਵੱਡਾ ਜਿਗਰਾ ਹੋਊਗਾ ਜਿਹੜਾ ਧਰਤੀ ਨੂੰ ਬੰਨ੍ਹਦਾ, ਤੇ ਇਹਦੇ ਨਾਲ ਜ਼ਿਮੀਂਦਾਰ ਜਿਹੜੀ ਕਿਸਾਨੀ ਹੈ ਉਹਦੇ ਨਾਲ ਕਿੰਨੇ ਜੀਵ ਜੰਤੂ ਜੁੜੇ ਨੇ, ਜਿਨ੍ਹਾਂ ਦੇ ਮੁੱਖ 'ਚ ਦਾਣਾ ਦਾਣਾ ਜਾਂਦਾ, ਜਿਹੜਾ ਕੀੜੀ ਉਹਦੇ ਮੂੰਹ 'ਚ, ਜਿਹੜਾ ਪੰਛੀ ਉਹਦੇ 'ਚ। ਜੱਟ ਦੀ ਕਿਤੇ ਇਹ ਜੱਟ ਨੂੰ ਐਵੇਂ ਨਹੀਂ ਮਹਾਰਾਜ ਨੇ ਐਡਾ ਵੱਡਾ ਰੁਤਬਾ ਦਿੱਤਾ, ਬਹੁਤ ਵੱਡੇ ਕਿਤੇ ਭਾਗ ਨੇ। ਤਾਂ ਹੀ ਆਪਾਂ ਜ਼ਿਮੀਂਦਾਰ ਸਮਝਦੇ ਹਾਂ ਵੀ ਪਿੰਡਾਂ 'ਚ ਕਿਸੇ ਵੇਲੇ ਬਹੁਤਾਤ ਸਿੰਘ ਸਵੇਰੇ ਨਹੀਂ ਮੱਥਾ ਟੇਕਿਆ ਜਾਂਦਾ। ਮਹਾਰਾਜ ਨੇ ਕਿਹਾ ਚਲੋ ਹੋਰ ਨਹੀਂ ਕੁਝ, ਸੰਗਰਾਂਦ ਵਾਲੇ ਦਿਨ ਹੀ ਇਕੱਠੇ ਹੋ ਜਾਇਆ ਕਰਨ। ਤੇ ਜ਼ਿਮੀਂਦਾਰ ਕਿੱਤਾ ਹੀ ਇਵੇਂ ਦਾ ਹੈ। ਤੇ ਦਰਦ ਇਹ ਆ, ਮੈਂ ਜਿਹੜੇ ਦਰਦੀ ਨੇ ਹੁਣ ਉਹਨਾਂ ਨੂੰ ਇੱਕ ਆਵਾਜ਼ ਦਈਏ ਆਪਾਂ, ਇਹਨਾਂ ਨੂੰ ਹੁਣ ਖੜ੍ਹੇ ਕਰਨ ਦੀ ਲੋੜ ਹੈ।
ਰਾਸ਼ਨ ਜਿਹੜੀ ਇਹ ਕੁੱਲ ਕਾਇਨਾਤ ਸ੍ਰਿਸ਼ਟੀ ਦਾ ਮੰਡਲ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ, ਇਸ ਸ੍ਰਿਸ਼ਟੀ ਤੇ ਰਾਜੇ ਤੋਂ ਲੈ ਕੇ ਭਿਖਾਰੀ ਕੋਈ ਵੀ ਭੁੱਖਾ ਨਹੀਂ ਸੌਂਦਾ, ਕਿਉਂਕਿ ਮਹਾਰਾਜ ਨੇ ਰਿਜ਼ਕ ਸਭ ਨੂੰ ਦਿੱਤਾ। ਤੇ ਇਹਨਾਂ ਨੂੰ ਹੁਣ ਜਿਹੜੀ ਵੱਡੀ ਲੋੜ ਆ ਨਾ, ਖਾਦ, ਦਵਾਈ, ਬੀਜ, ਵਹਾਈ। ਤੇ ਇੱਥੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਕੋਲ 4x4 tractor ਵੱਡੇ ਲੈਵਲ ਤੇ ਨੇ, ਉਹਦੇ ਵਾਸਤੇ ਰੋਟਾਵੇਟਰ, ਕਟਰ, ਇਹਨਾਂ ਨੂੰ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਇਹਦੀ ਬਿਜਾਈ ਕਰਨ ਵਾਸਤੇ ਹੁਣ ਤਗੜੇ ਹੋ ਕੇ ਬਾਹਰ ਆਓ। ਜਿਵੇਂ ਤੁਸੀਂ ਕਿਹਾ ਵੀ ਸਰਕਾਰਾਂ ਨੇ, ਜਿੱਥੇ ਸਰਕਾਰ ਨਾ ਕੰਮ ਕਰੇ ਉੱਥੇ ਕਰਤਾਰ ਦੀ ਸਰਕਾਰ ਕੰਮ ਕਰਦੀ। ਇਹ ਹੈ ਕਰਤਾਰ ਦੀ ਸਰਕਾਰ। ਇਹ ਜਿਹੜੇ ਨਗਰਾਂ ਦੇ ਜਿੰਨੇ ਵੀ ਪਰਿਵਾਰ ਨੇ, ਜਿਹੜੇ ਇਹ ਸਾਰੇ ਵੱਡੀ ਉਮਰ ਦੇ, ਇਹਨਾਂ ਨੇ ਦੁੱਖ ਸਾਡੇ ਨੂੰ ਪਹਿਲਾਂ ਦੇਖਿਆ। ਆਪਾਂ ਜਿੱਦਾਂ ਵੱਡੇ ਕਹਿ ਦਿੰਦੇ ਤੁਸੀਂ ਸਾਉਣ 'ਚ ਜੰਮੇ ਹੋ, ਤੁਹਾਨੂੰ ਨਹੀਂ ਪਤਾ। ਵਾਕਈ ਇਹ ਗੱਲ ਸਹੀ ਹੈ। ਜਿਹੜਾ ਇਹਨਾਂ 88 ਤੇ ਸੰਤਾਪ ਹੰਢਾਇਆ, ਸਿਜਦਾ ਇਹਨਾਂ ਨੂੰ। ਕੱਲ੍ਹ ਇੱਥੇ ਜ਼ਿਮੀਂਦਾਰ ਸਾਰੇ ਦੱਸ ਰਹੇ ਵੀ ਉਦੋਂ ਟਰੈਕਟਰ ਖਾਲੀ ਤੋਰਦੇ ਸੀ ਤੇ ਪੈਲੀਆਂ ਫੇਰ ਵੱਤਰ 'ਚ ਲਿਆਂਦੀਆਂ। ਇਹ ਬਾਰਡਰ ਵਾਲੇ ਹਮੇਸ਼ਾ ਹੀ ਮਰਦੇ, ਕਦੀ ਜੰਗ ਨਾਲ ਮਰਦੇ ਨੇ ਤੇ ਕਦੀ ਪਾਣੀ ਨਾਲ ਮਰਦੇ ਨੇ। ਜੇ ਜੰਗ ਦਾ ਐਲਾਨ ਹੁੰਦਾ ਉੱਥੋਂ ਚੁੱਕ ਕੇ ਇੱਧਰ ਆਉਣਾ, ਇੱਥੋਂ ਚੁੱਕ ਕੇ ਨਾ ਬਟਾਲੇ ਜਾਣਾ। ਬਹੁਤ ਬੁਰੇ ਹਾਲਾਤਾਂ 'ਚੋਂ ਜ਼ਿਮੀਂਦਾਰ ਪੀਸਿਆ ਗਿਆ ਏ। ਇਹ ਪੈਸਿਆਂ ਦੀ ਨਹੀਂ ਗੱਲ, ਪੈਸੇ ਛੋਟੀ ਗੱਲ ਆ, ਅੱਜ ਜਿਹੜੀ ਵੱਡੀ ਗੱਲ ਆ ਇਹਨਾਂ ਦੇ ਦੁੱਖ ਨੂੰ ਸਮਝੀਏ। ਇਸ ਦੁੱਖ ਨੂੰ ਸਮਝ ਕੇ ਆਪਾਂ ਅੰਦਰੋਂ ਸਮਝੀਏ। ਤੁਸੀਂ ਬਹੁਤ ਵੱਡੇ ਬਾਹਰ ਬੈਠੇ ਲੋਕ, ਆਪਾਂ ਜਿਵੇਂ ਤੁਸੀਂ ਗੱਲ ਕਰਦੇ ਸੋਸ਼ਲ ਮੀਡੀਆ ਤੇ, ਤੁਸੀਂ ਕੋਈ ਇਸ ਤਰ੍ਹਾਂ ਵੀ ਨਾ ਸੋਚੋ ਵੀ ਰਾਸ਼ਨ ਦੇ ਦਿੱਤਾ ਇਹਨਾਂ ਨੇ ਕਿ 6 ਮਹੀਨਿਆਂ ਦਾ ਇਕੱਠਾ ਕੀਤਾ, ਕੋਈ ਅਹਿਸਾਨ ਨਹੀਂ ਕੀਤਾ ਤੁਸੀਂ। ਇਹ ਕੋਈ ਅਹਿਸਾਨ ਵਾਲੀ ਗੱਲ ਨਹੀਂ ਆ, ਕਿਸੇ ਨੂੰ ਦੇ ਕੇ ਜਨਾਈ ਦਾ ਨਹੀਂ ਹੁੰਦਾ। ਤੇ ਜੇ ਇਹਨਾਂ ਰੱਖ ਵੀ ਲਊਗਾ ਕੋਈ ਵੱਡੀ ਗੱਲ ਨਹੀਂ ਆ। ਇਹਨਾਂ ਕੋਲ ਹੋਰ ਇਨਕਮ ਸੋਰਸ ਇਹੀ ਆ। ਤੇ ਜੇ ਇਹਨਾਂ ਕੋਲ ਸਾਲ ਦੇ ਕੋਈ 2 ਮੰਜੇ ਰੱਖ ਲਏ ਵੀ ਹੋਣਗੇ, ਕੋਈ ਏਡੀ ਵੱਡੀ ਗੱਲ ਨਹੀਂ ਆ। ਇਹ ਕੋਈ ਤੁਸੀਂ ਸਮਝੋ ਵੀ ਪਰਉਪਕਾਰ ਕੀਤਾ, ਤੁਹਾਡਾ ਜਿਹੜਾ ਦਿੱਤਾ ਹੋਇਆ ਮਹਾਰਾਜ ਨੇ ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਵਾਪਸ ਦੇ ਦੇਣਾ। ਸੋ ਇਸ ਕਰਕੇ ਜਿੰਨੇ ਵੀ ਆਪਾਂ ਲੋਕ ਆਵਾਜ਼ ਨਾਲ ਜੁੜੇ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ, ਤੁਹਾਨੂੰ ਲੱਖਾਂ ਦੁਨੀਆ ਸੁਣਦੀ ਆ, ਤੇ ਹੁਣ ਮੈਦਾਨ 'ਚ ਆਓ ਤੇ ਤਗੜੇ ਹੋ ਕੇ ਸਾਡਾ ਸਾਥ ਦਿਓ।
ਸਰਕਾਰ ਆਈ ਮੈਦਾਨ 'ਚ, ਦੇਖਿਆ ਕਿਤੇ ਤੁਸੀਂ ਸਰਕਾਰ ਨੂੰ ਫਿਰਦੇ ਇੱਥੇ?
ਮੈਨੂੰ ਹੁਣ ਅੱਜ 26 ਤਰੀਕ ਤੋਂ ਲੈ ਕੇ ਮੈਂ ਦੋਨਾਂ ਪਿੰਡਾਂ 'ਚ ਗਰਾਊਂਡ 'ਤੇ ਵਰਕ ਕੀਤਾ ਵੀ ਮੈਨੂੰ ਇੱਦਾਂ ਮਹਿਸੂਸ ਹੋਇਆ ਵੀ ਜਿਹੜਾ ਰਾਜੇ ਦਾ ਪ੍ਰਜਾ ਜਿਹੜੀ ਦੁਖੀ ਹੋਊਗੀ ਉਹਦੀਆਂ ਬਦਅਸੀਸਾਂ ਹੀ ਮਿਲਣੀਆਂ। ਤੇ ਮੈਂ ਕਹਿੰਦਾ ਰਾਜੇ ਨੂੰ ਰਾਜਾ ਰੱਜਿਆ ਹੁੰਦਾ, ਜਿਹਨੂੰ ਮਹਾਰਾਜ ਰਾਜ ਤਖਤ 'ਤੇ ਬਿਠਾ ਦੇਣਾ, ਉਹਦੀ ਇੱਕ ਨਜ਼ਰ ਹੋਣੀ ਚਾਹੀਦੀ। ਉਹਦੇ ਲਈ ਸਾਰੀ ਪ੍ਰਜਾ 'ਚ ਜਿੰਨੇ ਆ ਭਿਖਾਰੀ ਹੋਏ, ਵਜ਼ੀਰ ਹੋਣ ਸਾਰੇ ਆ। ਤੇ ਜੇ ਉਹ ਇੱਥੇ ਆਉਂਦੇ, ਚਲੋ ਬਹੁਤਾ ਨਹੀਂ ਇਹਨਾਂ ਨੂੰ ਗਲ ਨਾ ਲਾਉਂਦੇ, ਚਲੋ ਦੇਣਾ ਲੈਣਾ ਤੇ ਮਹਾਰਾਜ ਨੇ ਦੇਣਾ, ਮਨੁੱਖ ਨੇ ਕੀ ਦੇਣਾ, ਮਨੁੱਖ ਤੇ ਗੂੰ ਮਾਤ ਦਾ ਬਣਿਆ ਹੋਇਆ। ਤੇ ਇਹਨਾਂ ਕੋਲ ਆਉਂਦੇ ਕਮ ਸੇ ਕਮ ਇਹਨਾਂ ਦੇ ਜਿਹੜੇ ਪੇਪਰ ਵਰਕ ਨਾਲ ਗਰਦੌਰੀ ਮੁਆਵਜ਼ੇ ਜਿਹੜੇ ਉਹ ਦਿੱਤੇ ਜਾਂਦੇ। ਪਰ ਚਲੋ ਉਹ ਜੇ ਨਾ ਵੀ ਦਿੰਦੇ, ਤੇ ਮਾਂ ਜਦੋਂ ਛਾਤੀ ਨਾਲ ਲਾ ਦੇ, ਅੱਧਾ ਦਿਲ ਠੰਡਾ ਹੋ ਜਾਂਦਾ। ਤੇ ਸਰਕਾਰ ਦਾ ਅਧਿਕਾਰੀ ਮੇਰੇ ਕਾਗਜ਼ਾਂ 'ਚ ਮੈਨੂੰ ਤੇ ਇੱਕ ਮਹੀਨੇ ਤੋਂ ਵੱਧ ਗਰਾਊਂਡ ਤੇ ਮੈਨੂੰ ਕੋਈ ਨਜ਼ਰ ਨਹੀਂ ਆਇਆ।
ਦੇਖੀ ਜੀ ਸਰਕਾਰ ਗਰਾਊਂਡ ਤੇ?
ਨਹੀਂ, ਅਜੇ ਤੱਕ ਕੋਈ ਨਹੀਂ ਆਇਆ। ਜਦੋਂ ਦੇ ਸਾਡੇ ਪਿੰਡਾਂ ਦੇ ਬੰਨ੍ਹ ਟੁੱਟੇ ਨੇ, ਅਜੇ ਤੱਕ ਕੋਈ ਸਰਕਾਰੀ ਨੁਮਾਇੰਦਾ ਇੱਥੇ ਆਣ ਕੇ ਇਹ ਨਹੀਂ ਪੁੱਛਿਆ, ਆਣ ਕੇ ਬੰਨ੍ਹ ਹੀ ਨਹੀਂ ਦੇਖਣਾ। ਇਹ ਗਰਾਊਂਡ ਲੈਵਲ ਤੇ ਕੋਈ ਨਹੀਂ ਸਰਕਾਰੀ ਨੁਮਾਇੰਦਾ ਆਇਆ ਜੀ।
ਸਰਕਾਰ ਤਾਂ ਕਹਿ ਰਹੀ ਹੈ, ਕੱਲ ਵਿਧਾਨ ਸਭਾ 'ਚ ਵੀ ਕਹਿ ਰਹੀ ਸੀ ਕਿ ਬੰਨਾਂ ਤੇ ਸਾਰਿਆਂ ਤੇ ਪ੍ਰਬੰਧ ਸਾਡੇ ਬਹੁਤ ਤਗੜੇ।
ਨਹੀਂ, ਸਾਡੇ ਪਿੰਡ ਰੱਤਰ ਛੱਤਰ ਦੇ ਗੋਲੇ ਢੋਲੇ ਦੇ ਵਿੱਚ ਅਜੇ ਤੱਕ ਕੋਈ ਸਰਕਾਰੀ ਨੁਮਾਇੰਦਾ ਨਹੀਂ ਜੀ ਦਿਖਿਆ। ਜੇ ਸਾਡੇ ਪਿੰਡ ਨੂੰ 13 ਦਿਨ ਬਾਅਦ ਸਾਡੇ ਪਿੰਡੋਂ ਕੋਈ ਸਾਈਕਲ ਨਿਕਲਿਆ, ਸਾਡੇ ਪਿੰਡ ਨੂੰ ਕੋਈ ਰਸਤਾ ਨਹੀਂ, ਸਾਰੇ ਕੰਟੈਕਟ ਟੁੱਟ ਚੁੱਕੇ ਸਾਡੇ ਪਿੰਡ ਦੇ। ਤੇ ਜੇ ਸਾਡੇ ਪਿੰਡ ਦੇ ਬਾਂਹ ਫੜੀਏ ਤੇ ਭਾਈ ਸੁਖਵਿੰਦਰ ਸਿੰਘ ਅਗਵਾਨਾਂ ਵਾਲੇ ਇਹਨਾਂ ਆਣ ਕੇ ਸਾਡੇ ਬੰਨ੍ਹ ਬੰਨਿਆ, ਤੇ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਜੀ ਪਹੁੰਚਿਆ।
ਫਿਰ ਕੀ ਹੋ ਸਕਦਾ ਤੁਹਾਡੀ ਮਾਰ ਹੀ ਨਾ ਪਈ ਹੋਵੇ ਤੁਹਾਨੂੰ, ਜਿਹੜਾ ਇਹ ਸਰਕਾਰ ਤਾਂ ਹੀ ਨਾ ਆਈ ਹੋਵੇ?
ਸਰਕਾਰ ਆਣ ਕੇ ਦੇਖੇ ਤੇ ਸਹੀ, ਸਰਕਾਰ ਨੂੰ ਤਾਂ ਹੀ ਪਤਾ ਲੱਗੇਗਾ ਨਾ ਵੀ ਇੱਥੇ ਮਾਰ ਪਈ ਹੈ ਕਿ ਨਹੀਂ। ਉੱਥੇ ਖਲੋਤੇ ਕਹੀ ਜਾਂਦੇ ਆ ਇਹਨਾਂ ਦਾ 100% ਨੁਕਸਾਨ ਨਹੀਂ ਹੋਇਆ। ਆਣ ਕੇ ਗਰਾਊਂਡ ਲੈਵਲ ਤੇ ਦੇਖੋ ਨਾ, ਜਿਵੇਂ ਤੁਸੀਂ ਆਏ ਹੋ, ਆਣ ਕੇ ਦੇਖੋ ਆਣ ਕੇ ਕਿਵੇਂ ਇਹਨਾਂ ਦਾ ਨੁਕਸਾਨ ਸਾਡਾ ਹੋਇਆ, ਤੇ ਇਹ ਸਰਕਾਰ ਅਜੇ ਤੱਕ ਇੱਥੋਂ ਕੋਈ ਨਹੀਂ ਪਹੁੰਚਿਆ।
ਕੋਈ ਦੇਖਿਆ ਸਰਕਾਰ ਦਾ ਬੰਦਾ ਜੀ?
ਇੱਥੇ ਤਾਂ ਮਹੀਨਾ ਹੀ ਹੋ ਗਿਆ, ਕੋਈ ਸਰਕਾਰੀ ਬੰਦਾ ਤੇ ਇਸ ਤੱਕ ਆਇਆ ਨਹੀਂ ਆ।
ਹਾਂ।
ਸਾਡੀ 'ਚ ਬਾਂਹ ਫੜੀ ਆ ਤਾਂ ਭਾਈ ਗਵਾਨਾ ਸਿੰਘ ਵਾਲੇ ਬਾਬਾ ਜੀ ਨੇ ਫੜੀ ਆ। ਸਾਡੇ ਪਿੰਡ ਨੂੰ ਲਿੰਕ ਰੋਡ ਸਾਰੇ ਟੁੱਟੇ ਹੋਏ ਦੇਖ ਸਕਦੇ ਹੋ ਤੁਸੀਂ।
ਹਾਂ।
ਅਸੀਂ 12-13 ਦਿਨਾਂ ਬਾਅਦ ਪਿੰਡੋਂ ਬਾਹਰ ਨਿਕਲੇ ਆ ਤੇ ਕੋਈ ਸਰਕਾਰੀ ਬੰਦਾ ਸਾਡੇ ਪਿੰਡ ਤੱਕ ਇਹ ਨਹੀਂ ਪੁੱਛਣ ਆਇਆ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ।
ਹੂੰ।
ਇਹਨਾਂ ਇਹ ਤੱਕ ਨਹੀਂ ਪੁੱਛਿਆ ਵੀ ਜਾਂ ਤੁਹਾਨੂੰ ਕੀ ਚਾਹੀਦਾ। ਜੇ ਆਉਂਦੇ ਸੀ ਤੇ ਆਪਣੇ ਵੀਰ ਭਰਾ ਆਉਂਦੇ ਸੀ ਰਾਸ਼ਨ ਦੇਣ, ਉਹ ਵੀ ਅਸੀਂ ਪਾਣੀ ਦੇ ਵਿੱਚੋਂ ਲੰਘ ਲੰਘ ਕੇ ਜੇ ਲਿਆਉਂਦੇ ਰਹੇ ਆ।
ਹੂੰ ਹੂੰ
ਕੋਈ ਸਰਕਾਰੀ ਬੰਦਾ ਅਜੇ ਤੱਕ ਨਹੀਂ ਆਇਆ ਹੈਗਾ ਗਰਾਊਂਡ ਦੇ ਵਿੱਚ ਵੀ ਅਸੀਂ ਦੇਖ ਲਈਏ ਸਾਡੀ ਫਸਲ ਕਹਿੰਦੇ ਵੀ 70% ਸਹੀ ਆ।
ਹੂੰ
ਤੁਸੀਂ ਆਹ ਦੇਖ ਸਕਦੇ ਇਹ 'ਚ 70% ਕੀ ਨਿਕਲੂਗਾ ਇਹਦੇ ਚੋਂ।
ਹੂੰ
ਇਹ ਸਾਰੀ 100 ਦੀ 100% ਜਿਹੜੀ ਖਰਾਬ ਹੋਈ ਫਸਲ।
ਹੂੰ
ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਬਾਂਹ ਫੜੀ ਜਾਏ, ਕਿਉਂਕਿ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਇਸ ਏਰੀਏ 'ਚ। ਗੋਭੀਆਂ ਲੱਗੀਆਂ ਸੀ, ਗੋਭੀਆਂ 'ਚ 70 ਤੋਂ 80 ਹਜ਼ਾਰ ਰੁਪਈਆ ਇੱਕ ਕਿੱਲੇ ਦੇ ਖਰਚਾ ਆਇਆ।
ਹੂੰ
ਜੇ ਅਸੀਂ ਉਹ ਗੱਲ ਕਰੀਏ, ਮੁਆਵਜ਼ਿਆਂ ਦੀ ਗੱਲ ਕਰੀਏ ਤੇ ਮੰਨ ਲਓ ਹੁਣ 10 ਕਿੱਲੇ ਆ ਕਿਸੇ ਦੇ 12 ਕਿੱਲੇ ਆ, ਤੇ ਉਹ ਕਹਿ ਰਿਹਾ ਕਿ ਅਸੀਂ ਸਿਰਫ 5 ਕਿੱਲਿਆਂ ਦਾ ਮੁਆਵਜ਼ਾ ਦਾਂਗੇ, ਇਹ ਤੋਂ ਬਾਅਦ ਦੇਣਾ ਤੇ ਦੇਣ ਵੀ ਕੀ ਡੇ ਨੇ, ਇੱਕ 20,000 ਰੁਪਈਆ ਤੇ 20,000 ਤਾਂ ਖਰਚਾ ਹੀ ਲੱਗਾ ਉਹਦੇ ਝੋਨਿਆਂ ਤੇ।
ਹੂੰ ਇਹ ਤੋਂ ਬਾਅਦ ਦੇਣਾ ਹੀ ਨਹੀਂ। 20,000 ਵੀ ਤਾਂ ਜੇ ਤੁਹਾਡਾ 100% ਲਿਖਣਗੇ।
100% ਲਿਖਣਗੇ ਫੇਰ ਉਹ ਵੀ 5 ਕਿੱਲਿਆਂ ਦਾ ਮੁਆਵਜ਼ਾ ਦੇਣ ਦੇ, ਉਹ ਵੀ ਕੋਈ ਯਕੀਨ ਵਾਲੀ ਗੱਲ ਨਹੀਂ ਵੀ ਦੇਣਗੇ ਕਿ ਨਹੀਂ ਦੇਣਗੇ।
ਹਾਂ।
ਉਹ ਵੀ ਕੀ ਆ, ਪਿੱਛੇ ਨਹੀਂ ਵੰਡਿਆ ਜਾਣਾ ਇਹਨਾਂ ਦਾ। ਇਹੀ ਬਾਂਹ ਸਾਡੀ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਬਾਂਹ ਫੜੀ ਜੇ। ਸਾਡਾ ਤਾਂ ਸਾਥ ਦਿੱਤਾ ਸਿਰਫ ਭਾਈ ਸੁਖਵਿੰਦਰ ਸਿੰਘ ਅਗਵਾਨਾ ਵਾਲੇ ਨੇ। ਹਾਂਜੀ।
ਬਜ਼ੁਰਗੋ, ਕੀ ਲੱਗਦਾ ਤੁਹਾਨੂੰ, ਸਰਕਾਰ ਆਈ ਕੋਈ ਗਰਾਊਂਡ ਤੇ ਤੁਹਾਡੀ ਮਦਦ?
ਨਹੀਂ ਨਹੀਂ ਨਹੀਂ, ਕੋਈ ਨਹੀਂ ਆਈ ਸਰਕਾਰ ਇੱਥੇ, ਕੋਈ ਪਤਾ ਹੀ ਨਹੀਂ ਲਿਆ ਕਿਸੇ ਨੇ ਤੇ।
ਭਗਵੰਤ ਮਾਨ ਤਾਂ ਕਹਿੰਦੇ ਸਾਡੇ ਤਾਂ ਕੰਮ ਹੀ ਬਹੁਤ ਚੱਲ ਰਿਹਾ ਸਾਡਾ ਸਰਕਾਰ।
ਨਹੀਂ ਨਹੀਂ ਨਹੀਂ, ਕੋਈ ਪਤਾ ਨਹੀਂ ਲਿਆ। ਇਹਨਾਂ ਬਾਬਾ ਜੀ ਤੋਂ ਬਗੈਰ ਕਿਸੇ ਨੇ ਸਾਨੂੰ ਪੁੱਛਿਆ ਆ ਕੇ ਇੱਥੇ ਜੂਆ ਇੱਧਰ, ਬਸ ਇਹ ਕੋਈ ਗੱਲ ਹੀ ਹੋਈ ਹੈ।
ਕੋਈ ਦਿਸੀ ਨਹੀਂ ਗਰਾਊਂਡ, ਕੋਈ ਆ ਲੈ ਗਏ ਤੁਹਾਡਾ ਨੋਟ ਕਰਕੇ ਨੁਕਸਾਨ?
ਨਾ ਨਾ, ਅੱਜ ਤੱਕ ਨਾ ਕਿਸੇ ਨੇ ਕੀਤਾ ਅਜੇ ਤੱਕ।
ਅੱਛਾ,
ਨਾ, ਅਜੇ ਤੱਕ ਕੋਈ ਨਹੀਂ ਦੇਖਣ ਆਇਆ, ਕੋਈ ਗੱਲ ਨਹੀਂ ਬਾਤ ਨਹੀਂ।
ਕੋਈ ਆਇਆ ਨੋਟ ਕਰ ਨੁਕਸਾਨ ਜੀ?
ਨਹੀਂ ਨਹੀਂ ਜੀ, ਕੋਈ ਵੀ ਨਹੀਂ ਆਇਆ। ਮੇਰਾ ਪਿੰਡ ਤੇ ਇੱਥੋਂ ਕਾਫੀ ਦੂਰ ਹੈ, ਕੋਟਲਾ ਮੁਗਲਾਂ।
ਹਾਂ।
ਉਧਰ ਦੀ ਵੀ ਬਾਬਾ ਜੀ ਨੇ ਸਾਡੀ ਬਾਂਹ ਫੜੀ ਹੈ।
ਹਾਂ।
ਸਾਡੇ ਪਿੰਡ ਦਾ ਤਕਰੀਬਨ ਤਕਰੀਬਨ 300-400 ਏਕੜ ਰਕਬਾ ਜਿਹੜਾ ਇਫੈਕਟ ਹੋਇਆ ਇਹਦੇ ਨਾਲ, 100% ਨੁਕਸਾਨ ਆ ਜੀ।
ਹੂੰ
ਤੇ ਪਰ ਸਭ ਤੋਂ ਵੱਡੀ ਸਮੱਸਿਆ ਸਾਡੇ ਵਾਸਤੇ ਪਰਾਲੀ ਬਣੀ ਆ।
ਹੂੰ
ਤੇ ਜੇ ਕਿਸਾਨ ਅੱਗ ਲਾਉਂਦਾ ਤੇ ਉਸੇ ਟਾਈਮ ਪ੍ਰਸ਼ਾਸਨ ਜਿਹੜਾ ਏ ਉਹਨੂੰ ਸੈਟਲਾਈਟ ਤੋਂ ਝੱਟ ਦੇਖ ਪੈਂਦਾ ਜੀ ਇੱਥੇ ਅੱਗ ਲੱਗ ਗਈ।
ਹੂੰ ਹੂੰ।
ਜਦੋਂ ਪਾਣੀ ਕਿਸੇ ਨੂੰ ਕੁਝ ਨਹੀਂ ਦਿਖਿਆ। ਹੁਣ ਸਭ ਤੋਂ ਵੱਡੀ ਸਾਡੀ ਸਮੱਸਿਆ ਇਹ ਆ ਪਰਾਲੀ ਦੀ, ਤੇ ਉਹ ਵੀ ਹੁਣ ਬਾਬਾ ਜੀ ਹੁਣਾਂ ਨੂੰ ਬੇਨਤੀਆਂ ਕਰ ਰਹੇ ਆ ਕਿ ਕੋਈ ਯਤਨ ਕਰਕੇ ਤੇ ਪਰਾਲੀ ਦਾ ਹੱਲ ਕਰਕੇ ਤੇ ਕਣਕ ਜਿਹੜੀ ਬੀਜੀ ਜਾਵੇ।
ਨਹੀਂ, ਜਦੋਂ ਹੜ੍ਹ ਆਏ ਆ ਉਦੋਂ ਪ੍ਰਸ਼ਾਸਨ ਆਇਆ ਉਵੇਂ ਜਿੰਨੀ ਸਪੀਡ ਨਾਲ ਪਰਾਲੀ ਨੂੰ ਅੱਗ ਲਾਉਣ ਵੇਲੇ ਆਉਂਦਾ?
ਨਹੀਂ, ਓਨੀ ਸਪੀਡ ਨਾਲ ਨਹੀਂ ਆਇਆ ਜੀ। ਪ੍ਰਸ਼ਾਸਨ ਦੀ ਸਪੀਡ ਜਿਹੜੀ ਹੈ ਨਾ, ਜਦੋਂ ਕਿਤੇ ਸਾਨੂੰ ਰਾਹਤ ਦੇਣੀ ਆ ਉਦੋਂ ਜ਼ੀਰੋ ਹੈ ਜੀ। ਜਦੋਂ ਸਾਡੇ ਉੱਤੇ ਪਰਚੇ ਕਰਨੇ ਆ, ਜਦੋਂ ਸਾਨੂੰ ਦੱਬਣਾ, ਉਦੋਂ ਇਹਦੀ 100% ਜੀ ਸਪੀਡ ਜਿਹੜੀ ਹੈ 100 ਦੀ ਰਫ਼ਤਾਰ ਤੇ ਹੀ ਆਉਂਦਾ।
ਕੋਈ ਬੰਨ ਬੰਨਣ ਵਾਸਤੇ ਜੀਸੀਬੀਆਂ ਦਿੱਤੀਆਂ ਹੋਣ, ਕੋਈ ਟਰੈਕਟਰ ਦਿੱਤੇ ਹੋਣ ਸਰਕਾਰ ਨੇ?
ਵੇਖੋ ਜੀ, ਕਾਗਜ਼ਾਂ ਦੇ ਵਿੱਚ ਤੇ ਇਹਨਾਂ ਦੇ ਐਲਾਨ ਹੋ ਸਕਦੇ ਵੱਡੇ ਵੱਡੇ, ਪਰ ਗਰਾਊਂਡ ਲੈਵਲ ਤੇ ਇਹਨਾਂ ਦਾ 1% ਵੀ ਕੰਮ ਜਿਹੜਾ ਬੰਨਾਂ ਤੇ ਸਾਨੂੰ ਨਹੀਂ ਦਿਖਦਾ। ਬਾਬਾ ਜੀ ਨੇ ਬੰਨ ਬੰਨੇ ਆ, ਹੁਣ ਬੰਨ ਤਕਰੀਬਨ ਜਿਹੜੀਆਂ ਨੇ ਉਹ ਸੰਸਥਾਵਾਂ ਨੇ ਬੰਨ ਦਿੱਤੇ, ਕੁਝ ਬਾਬਾ ਅਗਵਾਨਾਂ ਵਾਲੇ ਇਹਨਾਂ ਨੇ ਬੰਨ ਦਿੱਤੇ, ਬਾਬਾ ਸੁਖਵਿੰਦਰ ਸਿੰਘ ਜੀ, ਕੁਝ ਬਾਬਾ ਜੀ ਕਾਰ ਸੇਵਾ ਵਾਲੇ ਗੁਰੂ ਕੇ ਬਾਗ ਵਾਲਿਆਂ ਬੰਨ ਦਿੱਤੇ, ਕੁਝ ਸੰਗਤਾਂ ਨੇ ਬੰਨ ਦਿੱਤੇ। ਸਰਕਾਰ ਨੇ ਹੁਣ ਇਹਦੇ ਉੱਤੇ ਟੈਂਡਰ ਪਾਸ ਕਰਕੇ ਤੇ ਉਹ ਕਾਗਜ਼ੀ ਪੱਤਰੀ ਕਰਕੇ ਬਾਕੀ ਸੇਵਾ ਤੇ ਸੰਗਤਾਂ ਕਰ ਛੱਡੀ ਹੈ ਜੀ।
ਸੇਵਾ ਸੰਗਤਾਂ।
ਹਾਂਜੀ ਹਾਂਜੀ।
ਕੀ ਹਾਲਾਤ ਨੇ ਤੁਹਾਡੇ ਪਿੰਡ ਦੇ, ਤੁਸੀਂ ਸਰਪੰਚ ਹੋ?
ਹਾਲਾਤ ਵੀਰ ਜੀ ਬੇਹੱਦ ਬੱਤਰ ਨੇ। ਤੁਸੀਂ ਵੇਖੋ ਇੱਥੇ, ਤੁਹਾਨੂੰ ਵੀਰ ਜੀ ਨੇ ਵੀ ਦੱਸਿਆ ਜਿੱਦਾਂ ਪ੍ਰਸ਼ਾਸਨ ਇੰਨਾ ਕੁੰਭ ਕਰਨੀ ਨੀਂਦ ਸੁੱਤਾ। ਮਤਲਬ ਇੱਕ ਨਾ ਸਾਡੇ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨਾਲ ਗੱਲ ਕੀ ਵੀ ਜਿਹੜਾ ਰਾਜਾ ਪਬਲਿਕ ਦਾ ਦੁੱਖ ਨਹੀਂ ਨਾ ਵੇਂਦਾ, ਉਹਨੂੰ ਮਰ ਜਾਣਾ ਚਾਹੀਦਾ। ਤੇ ਸਾਡੇ ਵਾਸਤੇ ਤਾਂ ਮਰ ਗਿਆ। ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਮਰ ਗਿਆ। ਰੋ ਰੋ ਕੇ ਕਹਿੰਦੇ ਰਹੇ ਆ, ਕਿਸੇ ਨੇ ਬਾਤ ਨਹੀਂ ਪੁੱਛੀ। ਜਿੱਦਣ ਤੋਂ ਹੜ੍ਹ ਆਇਆ ਉਸ ਤੋਂ ਤੀਜੇ ਚੌਥੇ ਦਿਨ ਹੀ ਬਾਬਾ ਜੀ ਆਣ ਕੇ ਲੰਗਰ ਸ਼ੁਰੂ ਕਰਤਾ ਗੁਰਦੁਆਰੇ। ਇੱਥੋਂ MLA ਸਾਡੇ ਹਲਕੇ ਦਾ, ਉਹ ਕਹਿੰਦਾ ਹੈਗਾ ਸੀ ਵੀ ਇੱਥੇ ਨੁਕਸਾਨ ਨਹੀਂ ਹੈਗਾ।
ਹਾਂ ਨਾ।
ਅੱਜ ਤੁਹਾਡੀਆਂ ਸੈਟਲ ਇੱਥੋਂ ਥੋੜ੍ਹਾ ਜਿਹਾ ਹੁਣੇ ਤੁਸੀਂ ਧੂੰਆਂ ਬਾਲੋ, ਇੱਥੇ ਅੱਗ ਥੋੜ੍ਹੀ ਜਿਹੀ ਬਾਲੋ, ਹੁਣੇ ਪੁਲਿਸ ਚੜ੍ਹ ਕੇ ਆ ਜਾਂਦੀ ਹੈ। ਕੀ ਗੱਲ ਆ, ਮਰ ਗਏ ਨੇ, ਹੁਣ ਨਹੀਂ ਲੱਭਦਾ ਇਹਨਾਂ ਨੂੰ ਕਿੱਥੇ? ਜੇ ਬਾਬਾ ਜੀ ਨਾ ਆਉਣ ਤੇ ਆਹ ਗੋਲਾ ਢੋਲਾ ਪਿੰਡ ਇਹ ਇੱਧਰ ਆ ਹੀ ਨਹੀਂ ਸਕਦੇ। ਇਹਨਾਂ ਦਾ ਕੋਈ ਬਿਮਾਰ ਹੋ ਜਾਂਦਾ, ਕਿੱਥੋਂ ਨਿਕਲਣਾ ਸੀ? ਐਸ ਕਰਕੇ ਜੇ ਪ੍ਰਸ਼ਾਸਨ ਤੁਸੀਂ ਕਹਿੰਦੇ ਹੋ ਨਾ, ਪ੍ਰਸ਼ਾਸਨ ਤੁਹਾਡੇ ਵਾਸਤੇ ਹੈ ਨਹੀਂ, ਸਿਰਫ ਅਸੀਂ ਵੋਟਾਂ ਵਾਸਤੇ ਵੀਰ ਜੀ ਯਾਦ ਆਉਂਦੇ ਹਾਂ। ਅੱਜ ਕਿਸੇ ਲੀਡਰ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੀਆਂ ਵੋਟਾਂ ਨੇ। ਜਿੱਦਣ ਇਲੈਕਸ਼ਨ ਹੋਈ, ਇਹੋ ਲੀਡਰਾਂ ਨੇ ਸੜਕਾਂ ਤੋੜ ਮਾਰਨੀਆਂ, ਇੱਥੋਂ ਰੋਜ਼ ਦੇ ਰੋਜ਼ ਰੈਲੀ ਰੱਖ ਲਓ ਪਿੰਡਾਂ 'ਚ। ਤੇ ਮੈਂ ਇਹਦੇ ਨਾਲ ਸਾਰਿਆਂ ਨੂੰ ਬੇਨਤੀ ਕਰਾਂਗਾ, ਜੇ ਅੱਜ ਏਕਾ ਕੀਤਾ ਨਾ, ਉਦਣ ਵੀ ਕਿਸੇ ਨੂੰ ਪਿੰਡ ਨਾ ਵੜਨ ਦਿਓ। ਕੋਈ ਭਾਵੇਂ ਮੈਂ ਕਾਂਗਰਸ ਨਾਲ, ਕੋਈ ਝਾੜੂ ਨਾਲ, ਕੋਈ ਦੂਜੇ ਨਾਲ, ਸਾਰਿਆਂ ਨੂੰ ਕਹੋ ਵੀ ਸਾਡੇ ਹੱਥ ਜੋੜੇ, ਜਦੋਂ ਤੁਸੀਂ ਉਦਣ ਸਾਡੇ ਵਾਸਤੇ ਹੈ ਨਹੀਂ ਤਾਂ ਅੱਜ ਤੁਹਾਡੇ ਵਾਸਤੇ ਆਈ ਨਹੀਂ। ਵੀਰ ਜੀ, ਅਸੀਂ ਇਹ ਪਿੰਡ ਰੱਤੜ ਛੱਤੜ ਗੋਲਾ ਢੋਲਾ ਅਸੀਂ ਬੜੀ ਵਾਰੀ ਉਜਾੜਿਆ ਸਾਡੇ ਬਜ਼ੁਰਗਾਂ ਨੇ। ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਹਾਂ, ਠੀਕ ਹੈ। ਉਦੋਂ ਬਾਅਦ 55 ਦੇ ਹੜ੍ਹ ਨੇ ਉਜਾੜਿਆ, 88 ਨੇ ਉਜਾੜਿਆ, 95 'ਚ ਆਇਆ ਉਹਨੇ ਉਜਾੜਿਆ, 23 'ਚ ਵੀ ਪਾਣੀ ਆਇਆ। ਅੱਜ ਤੱਕ ਕੋਈ ਮੁਆਵਜ਼ਾ, ਸਾਡੇ 21 ਦੇ ਵਿੱਚ ਗੜੇ ਪੈ ਕੇ ਸਾਰੀ ਫਸਲ ਮਰ ਗਈ। ਉਦੋਂ ਬਾਅਦ ਫਿਰ 23 ਦੇ ਵਿੱਚ ਗੜੇ ਪਏ, ਉਦੋਂ ਮਰੀ। ਅੱਜ ਤੱਕ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਹੁਣ ਜੇ ਇਹੋ ਗੱਲ ਕਰਨ ਦੇ ਹਾਂ ਵੀ ਚਲੋ ਅਸੀਂ ਕਹਿੰਦੇ ਹਾਂ ਭਗਵੰਤ ਮਾਨ ਤੋਂ ਮੁਆਵਜ਼ਾ ਤਾਂ ਕੀ ਦੇਣਾ, ਇੰਨਾ ਕਹਿ ਦੇ ਵੀ ਤੁਸੀਂ ਇਹਨੂੰ ਵੱਢ ਕੇ ਕਟਰ ਫੇਰ ਕੇ ਸਾੜ ਕੇ ਆਪਣੀ ਕਣਕ ਬੀਜ ਲਓ, ਕਿਉਂਕਿ ਜਦੋਂ ਬਾਬਾ ਜੀ ਨੇ ਜੁੰਮਾ ਲੈ ਲਿਆ, ਕਿਉਂ ਸਾਡੇ ਵਾਸਤੇ ਤੇ ਬਾਬਾ ਜੀ ਸਰਕਾਰ ਨੇ ਆਇਆ ਹਲੇ।
ਠੀਕ ਹੈ ਨਾ? ਰੋਟੀ ਤਾਂ ਕਿਤੋਂ ਨਾ ਕਿਤੋਂ ਮਿਲ ਜਾਂਦੀ ਹੈ, ਰੋਟੀ ਜਿਹੜੇ ਭਰਾ ਦੇ ਗਏ। ਹਾਂਜੀ।
ਸਰਕਾਰ ਕਹਿੰਦੀ ਹੈ ਕਿ ਪ੍ਰਬੰਧ ਬਹੁਤ ਹੈ, ਜੇਸੀਬੀਆਂ ਵੀ ਦੇ ਰਹੇ ਆ ਸਾਰਾ, ਜਿਹੜੀਆਂ ਜੇ ਕੋਈ ਫਸਲ ਖਰਾਬ ਹੋਈ ਹੈ, ਜ਼ਮੀਨ ਸਹੀ ਕਰਨੀ ਹੈ, ਮਿੱਟੀ ਚਕਾਉਣੀ ਹੈ, ਉਹਦੇ ਲਈ ਵੀ ਹਜ਼ਾਰਾਂ ਰੁਪਏ ਦਾ ਮੁਆਵਜ਼ੇ ਦਾ ਐਲਾਨ ਕਰਤਾ। ਜ਼ਮੀਨ ਤੇ ਕੁਝ ਦਿਖਾਈ ਦਿੰਦਾ?
ਵੀਰ ਜੀ, 11 ਕਿੱਲੇ ਮੇਰੀ ਦੇ ਵਿੱਚ 7-7 ਫੁੱਟ ਰੇਤ ਹੈ ਦਰਿਆਓਂ ਪਾਰ। ਮੋਟਰ ਮੇਰੀ ਨਹੀਂ ਲੱਭੀ ਉੱਥੇ ਕਿੱਥੇ ਵੇ। ਆ ਸਰਪੰਚ ਲਖਬੀਰ ਸਿੰਘ ਗੋਲੇ ਢੋਲੇ ਵਾਲੇ, ਇਹਨਾਂ ਦਾ ਉੱਥੇ ਮੈਂ ਕਿਹਾ 40 ਕਿੱਲੇ ਹੈਗੇ ਨਾ, ਇੱਥੇ ਮੇਰਾ 40 ਕਿੱਲੇ ਝੋਨਾ, ਉਹਦੇ ਵਿੱਚ ਅਜੇ ਵੀ 2-2 ਫੁੱਟ ਪਾਣੀ ਹੈ। ਬਾਬਾ ਜੀ ਨੂੰ ਕੱਲ੍ਹ ਵਿਖਾ ਕੇ ਲਿਆ। ਕਿਹੜਾ ਇੱਕ ਤੇ ਕਲਾਕਾਰ ਕਹਿੰਦੇ ਨੇ ਟਰੈਕਟਰ ਦਿੱਤੇ ਹੈਗੇ ਨੇ, ਦੱਸੋ ਇੱਥੇ ਕਿਹੜਾ ਟਰੈਕਟਰ, ਕਾਹਦੇ ਨਾਲ ਅਸੀਂ ਪਾਣੀ ਕੱਢਣ ਡਏ ਆ? ਕਿਹੜਾ ਸਾਡਾ ਪ੍ਰਬੰਧ ਗਿਆ? ਸਿਰਫ ਇੱਕ ਆਉਂਦੇ ਨੇ, ਵੀਡੀਓ ਬਣਾ ਕੇ ਪਾ ਲੈਂਦੇ ਨੇ, ਇੱਕ ਤੇ ਇਹਨਾਂ ਨੂੰ ਵਿਊ ਮਿਲ ਜਾਂਦੇ ਨੇ, ਦੂਜਾ ਇਹਨਾਂ ਨੂੰ ਪੈਸਾ ਸੰਸਥਾ ਬਾਹਰ। ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਬਾਹਰ ਵਾਲੇ ਵੀਰਾਂ ਨੂੰ ਵੀ, ਆਹ ਵੀਡੀਓ ਜਾਂਦੀਆਂ ਨਾ, ਤੁਸੀਂ ਹਾਲਾਤ ਵੇਖੋ, ਆਪਣਾ ਕੋਈ ਨਾ ਕੋਈ ਘਰ ਦਾ ਜੀ ਭੇਜੋ। ਫੇਰ ਜਿਹੜਾ ਤੁਸੀਂ ਸਮਾਨ ਭੇਜਣਾ ਨਾ, ਹੁਣ ਜਿੱਦਾਂ ਅਸੀਂ ਕਹਿੰਦੇ ਆ ਰਾਸ਼ਨ ਦੀ ਲੋੜ ਨਹੀਂ, ਉਰੋਂ ਬਹੁਤ ਜਣੇ ਆਏ ਰਾਸ਼ਨ ਦੇਣ, ਉਹਨਾਂ ਦਾ ਧੰਨਵਾਦ। ਅਸੀਂ ਨਹੀਂ ਕਹਿੰਦੇ ਮਾੜਾ ਕੀਤਾ, ਪਰ ਯਾਰ ਲੋੜ ਤੇ ਅੱਜ ਸਾਨੂੰ। ਅਸੀਂ ਤਾਂ ਤੁਹਾਨੂੰ ਉਰੋਂ ਬੇਨਤੀ ਕਰਦੇ ਰਹੇ ਹਾਂ, ਉਹ ਰਾਸ਼ਨ ਨਾ ਇੰਨਾ ਲਿਆਓ, ਰੋਟੀ ਦਾ ਸਾਡਾ ਗੁਜ਼ਾਰਾ ਹੋ ਜਾਏਗਾ। ਆਹ ਜਿਹੜਾ ਸਾਡੇ ਗਾਂਹ ਬੱਚਿਆਂ ਦੇ ਗਾਂਹ ਭਵਿੱਖ ਏ, ਇਹ ਤੁਸੀਂ ਸਾਡਾ ਕਰੋ ਨਾਲ ਮਦਦ ਤੇ ਅਸੀਂ ਬੱਚਿਆਂ ਨੂੰ ਗਾਂਹ ਪੜ੍ਹਾ ਸਕੀਏ, ਉਹਨਾਂ ਦਾ ਕੋਈ ਭਵਿੱਖ ਬਣਾ ਸਕੀਏ, ਕਿਉਂਕਿ ਖੇਤੀ ਤੋਂ ਅਸੀਂ ਕੀ ਕਮਾ ਲਿਆ ਜਿਹੜਾ ਉਹਨਾਂ ਕਮਾ ਲੈਣਾ। ਨੌਕਰੀ ਦੀ ਸਾਨੂੰ ਆਸ ਨਹੀਂ। ਆਂਦੇ ਬਾਹਰ ਜਾਂਦੇ ਨੇ, ਭਗਵੰਤ ਮਾਨ ਤੇ ਕਹਿੰਦਾ ਸੀ ਮੈਂ ਅੰਗਰੇਜ਼ ਇੱਧਰ ਲਿਆ ਕੰਮ ਕਰਨ ਡਾਉਣੇ ਨੇ। ਆਹ ਸਾਡੇ ਹਾਲਾਤ ਆਣ ਕੇ ਵੇਖ ਵੀ ਕਿਹੜੇ ਕੰਮ ਨੇ।
ਆਉਣਗੇ ਅੰਗਰੇਜ਼ ਆ ਵੇਖ ਕੇ।
ਮੈਂ ਨਾ ਜੀ ਇਹੀ ਛੱਡ ਕੇ ਅਸੀਂ ਆਨੇ ਆ ਵੀ ਲੱਲੇ ਮੁੱਲ ਲੱਲੇ ਪੈਲੀ ਵੇਚ ਦਿੰਦੇ ਆ। ਇਹਨਾਂ ਵੀਰ ਜੀ ਜਿਹੜਾ ਹੜ੍ਹ ਆਇਆ ਨਾ, ਇਹ ਸਰਕਾਰ ਦੀ ਪਾਲਿਸੀ, ਸਾਡੇ ਡੇਰਾ ਬਾਬਾ ਨਾਨਕ ਕੋਰੀਡੋਰ ਤੇ 7 ਪਿੰਡ ਇਹਨਾਂ ਅਕਵਾਇਰ ਕਰਨੇ ਨੇ। ਜਿਹੜਾ ਹੁਣ ਇਹ ਕਹਿੰਦਾ ਨਾ ਮੋਦੀ ਵੀ ਮੈਂ ਵਪਾਰ ਨਹੀਂ ਕਰਨਾ, ਪਾਕਿਸਤਾਨ ਨਾਲ ਟ੍ਰੇਡ ਨਹੀਂ ਕਰਨੀ, ਤੁਸੀਂ ਥੋੜ੍ਹਾ ਚਿਰ ਖਲੋ ਜਾਓ। ਇਹ ਰਸਤਾ ਜਿਹੜਾ ਇਹ ਬਣਾਉਣ ਡੇ ਨੇ, ਐਕਸਪ੍ਰੈਸ ਵੇ ਬਣਾਉਣ ਡੇ ਨੇ, ਪਾਕਿਸਤਾਨ ਨੂੰ ਕਾਹਦੇ ਲਈ ਬਣਾਉਣ ਡੇ ਨੇ? ਕਿਸੇ ਨੂੰ ਇੱਥੋਂ ਜਾਣ ਦਿੰਦੇ ਨੇ? ਕਹਿੰਦੇ ਕੋਰੀਡੋਰ, ਸਾਨੂੰ ਤੇ ਮੱਥਾ ਟੇਕਣ ਜਾਣ ਨਹੀਂ ਦਿੰਦੇ। ਇਹਨਾਂ ਵਪਾਰ ਵਾਸਤੇ ਵੇ ਇਹਨਾਂ ਪੈਲੀ ਐਕਵਾਇਰ ਕਰਨੀ ਸੀ। ਜਦੋਂ ਇਹਨਾਂ 88 ਦੇ ਵਿੱਚ ਪਾਣੀ ਛੱਡਿਆ ਸੀ, ਉਦੋਂ 1670 ਮੀਟਰ ਤੇ ਸੀ, ਹੁਣ ਇਹਨਾਂ 1690 ਮੀਟਰ ਕਰਕੇ ਛੱਡਿਆ, ਮਾਰਨ ਵਾਸਤੇ ਛੱਡਿਆ ਇਹਨੂੰ। ਠੀਕ ਹੈ ਨਾ? ਕਹਿੰਦੇ ਪਰ ਰੋਂਦੇ ਕਿਉਂ? ਰੋਂਦੇ ਆ, ਦਰਦ ਹੁੰਦਾ ਨੂੰ।
ਦਰਦ ਹੁੰਦਾ। ਜਿਹੜੇ ਉੱਜੜੇ ਆ ਉਹੀ ਰੋਣਗੇ।
ਹਾਂ, ਹੁਣ ਜੇ ਕਿਸੇ ਸਾਹਮਣੇ ਰੋਈਏ ਨਾ ਤੇ ਫਿਰ ਲੋਕ ਕਹਿੰਦੇ, ਪਰ ਵੇਖਿਆ ਨਹੀਂ ਜਾਂਦਾ। ਫਸਲ ਕਿੱਦਾਂ ਵਧੀ ਆਪਣੀ, ਫਸਲ ਵਾਹਣ ਨੂੰ ਜੀ ਨਹੀਂ ਕਰਦਾ।
ਜਵਾਨ ਪੁੱਤ ਘਰੋਂ ਤੋਰਨੇ, ਮੈਂ ਜਿਹੜੀ ਗੱਲ ਕਹੀ ਹੈ, ਫਸਲ ਵਾਹੁਣੀ
ਪੁੱਤਾਂ ਵਰਗੀ ਹੁੰਦੀ ਹੈ ਫਸਲ ਵੀ, ਹੈ ਨਾ?
ਨਹੀਂ, ਉਹਨਾਂ ਦੇ 40 40 ਕਿੱਲੇ ਨੇ ਸਰਪੰਚ ਜੀ, 40 40।
ਇਹ ਕਹਿੰਦਾ 5 ਕਿੱਲੇ, ਮੇਰਾ 60 ਕਿੱਲੇ ਝੋਨਾ, ਮੈਂ ਪੰਜਾਂ ਨੂੰ ਫਾਇਦਾ ਦੇਣਾ। ਕੀ ਪੰਜਾਂ ਕਿੱਲਿਆਂ ਦੇ ਮੁਆਵਜ਼ੇ ਨੂੰ ਕਰਾਂਗਾ ਮੈਂ? ਕੀ ਉਹਦੇ ਨਾਲ ਮੈਂ ਆੜ੍ਹਤੀ ਦਾ ਲਾ ਲਾਂਗਾ? ਕੀ ਮੈਨੂੰ ਕੋਈ ਖਾਦ ਬੀਜ ਦੇ ਦੇਗਾ? ਕਿੰਨੇ ਬਾਂਹ ਫੜਨੀ ਹੈ?
ਕਿਸੇ ਨੇ ਉਧਾਰੇ ਪੈਸੇ ਵੀ ਨਹੀਂ ਦੇਣੇ।
ਮੈਂ ਨਾ ਕਿਸੇ ਨੇ ਭਰਾ ਵੀ ਨਹੀਂ ਕੋਈ ਬਾਂਹ ਫੜਦਾ ਜੀ। ਤੁਸੀਂ ਵੇਖੋ, ਮਾੜੇ ਸਮੇਂ 'ਚ ਕੋਈ ਭਰਾ ਵੀ ਨਹੀਂ ਨਾਲ ਖਲੋਂਦਾ। ਅਸੀਂ ਧੰਨਵਾਦ ਬਾਬਾ ਜੀ ਦੇ ਜਿਹੜਾ ਉਹਨਾਂ ਦੇ ਖਲੋਤੇ ਆ।
ਨਹੀਂ ਨਹੀਂ, ਸੰਗਤ ਨਾਲ, ਸੰਗਤ ਨਾਲ।
ਇਹ ਬਾਬਾ ਜੀ ਕਹਿੰਦੇ ਨੇ ਜਾ ਕੇ ਵਿਖਾਓ, ਸਾਡਾ ਜੀ ਨਹੀਂ ਕਰਦਾ ਪੈਲੀ 'ਚ ਵੜਨ ਨੂੰ।
ਇਹ ਕੱਲ੍ਹ ਹੀ ਗਏ, ਵਾਕਈ ਵੇਖਿਆ ਨਹੀਂ ਜਾਂਦਾ, ਬਹੁਤ ਦਰਦ ਹੈ।
ਤੁਹਾਡੀ ਵੀ ਕਹਿੰਦੇ ਪੈਲੀ ਦੇ ਵਿੱਚ ਬਾਬਾ ਜੀ ਕਹਿੰਦੇ ਗਏ, ਬੁਰਾ ਹਾਲ ਹੀ ਹੈ।
ਬਹੁਤ ਜੀ ਬਹੁਤ। ਵੇਖੋ ਜੀ, ਸਾਡਾ ਤੇ ਦੋ ਪਿੰਡਾਂ ਦਾ ਜਿੰਨਾ ਨੁਕਸਾਨ ਆ ਨਾ, ਇਹ ਤੇ ਸਾਨੂੰ ਪਤਾ ਚਾਹੇ ਰੱਬ ਨੂੰ ਪਤਾ ਵਾ। ਵੇਖੋ, ਸਾਡਾ 10-12 ਦਿਨ ਰਸਤਾ ਵੀ ਸਾਡਾ ਬੰਦ ਰਿਹਾ ਵਾ। ਇਹ ਫਿਰ ਬਾਬਾ ਜੀ ਨੂੰ ਜਾ ਕੇ ਆਪਾਂ ਬੇਨਤੀ ਕੀਤੀ ਆ ਤੇ ਬਾਬਾ ਜੀ ਨੇ ਆਣ ਕੇ ਇੱਥੇ ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰਿਆ ਮਿੱਟੀ ਹੁਸ਼ਿਆਰਪੁਰੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੰਗਾ ਕੇ ਤੇ ਸਾਡੇ ਬੰਨ ਬੰਨ ਕੇ ਸਾਡਾ ਪਿੰਡ ਦਾ ਰਸਤਾ ਚਾਲੂ ਕੀਤਾ ਨਾ। ਜੇ ਰਸਤਾ ਚਾਲੂ ਨਹੀਂ ਹੁੰਦਾ ਤੇ ਸਾਡੇ ਪਿੰਡ ਦੇ ਵਿੱਚ ਕੋਈ ਜੀ ਬਿਮਾਰ ਹੋ ਜਾਂਦਾ ਰਾਤ ਨੂੰ, ਆਪਾਂ ਖੱਡ ਵੀ ਨਹੀਂ ਸਕਦੇ ਬਾਹਰ। ਫਿਰ ਬਾਅਦ ਦੇ ਵਿੱਚ ਚਲੋ ਹੁਣ ਜਿੰਨੇ ਵੀ ਹੁਣ ਬਾਹਰ ਆ ਨਾ ਵੀ, ਜਿੰਨੇ ਵੀ ਮਤਲਬ ਬਾਹਰੋਂ ਪੈਸੇ ਭੇਜਣ ਦੇ, ਅਸੀਂ ਤੇ ਉਹ ਇਹਨਾਂ ਦੇ ਗਾੜੀ ਬੇਨਤੀ ਕਰਾਂਗੇ ਕਿ ਤੁਸੀਂ ਕਿਸੇ ਪਿੰਡ ਦੇ ਵਿੱਚ ਹੁਣ ਜਿੱਦਾਂ ਸੌਦਾ ਲੈ ਕੇ ਆਉਣ ਡੇ ਆ, ਚਾਹੇ ਪਿੰਡਾਂ 'ਚ ਪੈਸੇ ਵੰਡਣ ਡੇ ਆ, ਇਹ ਕੋਈ ਪੈਸਾ ਪਿੰਡਾਂ ਦੇ ਵਿੱਚ ਨਾ ਵੰਡੋ, ਲਿਆ ਕੇ ਤੇ ਬਾਬਾ ਜੀ ਦੇ ਪੇਸ਼ ਕਰੋ ਇੱਥੇ ਸਾਰਾ। ਕਿਉਂਕਿ ਇਹਨਾਂ ਨੇ ਸਾਡੇ ਦੋ ਪਿੰਡਾਂ ਦੀ ਜਿਹੜੀ ਕਣਕ ਬੀਜਣ ਦੀ ਬਿਜਾਈ ਕਰਨ ਦੀ ਇਹਨਾਂ ਨੇ ਸਾਰੀ ਸਮਤਾ ਲਈ ਆ ਵੀ ਅਸੀਂ ਤੁਹਾਨੂੰ ਪਾਣੀ ਲਾਉਣ ਵਾਲੀ ਕਣਕ ਕਰਕੇ ਦੇਵਾਂਗੇ, ਤੇ ਉਹ ਹੱਕ ਤੇ ਫਿਰ ਬਾਬਾ ਜੀ ਦਾ ਹੀ ਬਣਦਾ ਨਾ। ਹੁਣ ਸਾਨੂੰ ਕੀ ਪਤਾ ਨਾ ਕਿੱਥੋਂ ਤੇਲ ਲੈ ਕੇ ਆਉਣਾ ਵਾ, ਕਿੱਥੋਂ ਇਹਨਾਂ ਨੇ ਮਤਲਬ ਬੀਜ ਲੈ ਕੇ ਆਉਣਾ ਵਾ, ਕਿੱਥੋਂ ਇਹਨਾਂ ਨੇ ਖਾਦ ਲੈ ਕੇ ਆਉਣੀ ਆ। ਹੁਣ ਜਿੱਦਾਂ ਇਹ ਹਰਭਜਨ ਸਿੰਘ ਸਰਪੰਚ ਨੇ ਦੱਸਿਆ, ਤੇ ਸਾਨੂੰ ਕਿਹਨੇ ਖਾਦ ਬੀਜ ਦੇਣਾ ਵਾ ਜਦੋਂ ਆਪਾਂ ਕੋਈ ਚੀਜ਼ ਹੀ ਨਹੀਂ ਦੇਣੀ ਉਹਨਾਂ ਨੂੰ, ਤੇ ਸਾਨੂੰ ਕਿਹਨੇ ਦੇਣਾ ਵਾ? ਇਹ ਸਾਡੇ ਵਾਸਤੇ ਤੇ ਰੱਬ ਬਣ ਕੇ ਬਾਬਾ ਜੀ ਉਤਰੇ ਨੇ, ਸੁਖਵਿੰਦਰ ਸਿੰਘ ਗਵਾਨ। ਦੇਖੋ, ਸਾਡੇ ਰਸਤੇ ਵੀ ਇਹਨਾਂ ਚਾਲੂ ਕੀਤੇ ਨੇ, ਹੁਣ ਸਾਡੀ ਕਣਕ ਵੀ ਇਹਨਾਂ ਬੀਜਣੀ ਆ। ਤੇ ਉਸ ਦਿਨ ਦੇ ਹੀ ਆ ਕੇ ਇੱਥੇ ਤੁਸੀਂ ਤੇ ਇਹਨਾਂ ਨੇ, ਅਸੀਂ ਭਾਵੇਂ ਕਿਸੇ ਵੇਲੇ ਆਈਏ ਤੇ ਨਾ ਆਈਏ, ਇਹ ਪੱਕਾ ਸਵੇਰੇ ਆ ਕੇ ਇੱਥੇ ਬਹਿ ਜਾਂਦੇ, ਸ਼ਾਮ ਤੱਕ ਇੱਥੇ ਰਹਿੰਦੇ ਨੇ। ਤੇ ਸਾਡੇ ਵਾਸਤੇ ਤੇ ਰੱਬ ਇਹੋ ਹੀ ਆ।
ਸਰਕਾਰ
ਸਰਕਾਰ ਤੇ ਇੱਥੇ ਜੋ ਕੋਈ ਸਾਰਿਆਂ ਦੱਸਤਾ, ਸਰਕਾਰ ਤੇ ਇੱਥੇ ਵੜੀ ਨਹੀਂ ਅਜੇ ਤੱਕ।
ਭਗਵੰਤ ਸਿੰਘ ਮਾਨ ਤਾਂ ਵਿਧਾਨ ਸਭਾ 'ਚ ਬਹੁਤ ਕਹਿ ਰਹੇ ਸੀ, ਕਹਿੰਦੇ ਸਰਕਾਰ ਦੇ ਪ੍ਰਬੰਧ ਹੀ ਬਹੁਤ ਜ਼ਿਆਦਾ ਕੀਤੇ ਪਏ ਆ।
ਚਲੋ ਉੱਥੇ ਨੱਚੀ ਜਾਵੇ ਜਿੱਦਾਂ ਨੱਚਦਾ ਵਾ। ਹਾਂ, ਉੱਥੇ ਨੱਚਣ ਦੀ ਗੱਲ ਹੈ, ਜਦ ਇੱਥੇ ਸਾਡੇ ਕੋਲ ਆਵੇ ਤਾਂ ਵਾ ਨਾ, ਜਿੱਦਾਂ ਬਾਬਾ ਜੀ ਬੈਠੇ ਨੇ ਸਾਡੇ ਕੋਲ ਆ ਕੇ।
ਕੋਈ ਅਫਸਰ, ਕੋਈ ਅਧਿਕਾਰੀ ਕੋਈ ਹੁਣ ਆਇਆ ਵੇਖਣ ਵੀ ਭਾਈ ਤੁਹਾਡਾ ਨੁਕਸਾਨ ਹੋਇਆ, ਤੁਹਾਨੂੰ ਆਹ ਚੀਜ਼ ਦਿੰਨੇ ਆ, ਤੁਸੀਂ ਵਾਹਨ ਤਿਆਰ ਕਰ ਲਓ, ਤੁਸੀਂ ਆਹ ਕਰ ਲਓ?
ਕੋਈ ਬੰਦਾ ਨਹੀਂ ਆਇਆ, ਸਿਰਫ ਸਾਡੇ ਭਰਾ ਹੀ ਆਏ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸੌਦਾ ਸੁਦਾ ਦਿੱਤਾ ਵਾ। ਜੇ ਕੋਈ ਸਰਕਾਰੀ ਬੰਦਾ ਆਉਂਦਾ ਕੋਈ ਤਾਂ ਸਾਡੇ ਕੋਲ, ਅਸੀਂ ਸਰਪੰਚ ਆ, ਸਾਡੇ ਕੋਲ ਪਹਿਲਾਂ ਪਹੁੰਚਣਾ ਨੇ।
ਗਰਦੌਰੀ ਹੋ ਗਈ ਤੁਹਾਡੇ ਪਿੰਡ ਦੀ?
ਕੋਈ ਗਰਦੌਰੀ ਨਹੀਂ ਹੋਈ ਅਜੇ।
ਕੋਈ ਗਰਦੌਰੀ ਨਹੀਂ?
ਕੋਈ ਨਹੀਂ ਹੋਈ।
ਫਿਰ ਜੇ ਹਜੇ ਗਰਦੌਰੀ ਨਹੀਂ ਹੋਈ ਤਾਂ ਕਦੋਂ ਮੁਆਵਜ਼ਾ ਆਊ, ਕਦੋਂ ਤੁਹਾਨੂੰ ਮਿਲੂ?
ਜੇ ਕੋਈ ਉਹਨਾਂ ਦੇਣਾ ਹੋਵੇ ਤੇ ਫਿਰ ਕਰਨਾ ਨਾ, ਉਹਨਾਂ ਦੇ ਇਰਾਦਾ ਨਹੀਂ ਦੇਣ ਦਾ ਤੇ ਗਰਦੌਰੀ ਉਹਨਾਂ ਕੀ ਕਰਨੀ? ਦੇਖੋ ਜੀ ਉਹਨਾਂ ਨੇ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੀ ਗਰਦੌਰੀ?
ਕੋਈ ਨਹੀਂ ਵੀਰ ਜੀ, ਅਜੇ ਤੱਕ ਕੋਈ ਨਹੀਂ ਆਇਆ। ਐਸੇ ਕਰਕੇ ਅਸੀਂ ਨਾ ਵਾਹਣ ਜੋਗੇ ਨਾ ਇਹਨੂੰ ਛੱਡਣ ਜੋਗੇ।
ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ।
ਨਾ ਜੀ ਨਾ, ਨਾ ਵਾਹਣ ਨੂੰ ਜੀ ਕਰਦਾ, ਕਿੱਦਾਂ ਵਾਹ ਦਈਏ।
ਵੇਖੋ, ਜਿਵੇਂ ਭਾਜੀ ਲਖਵੀਰ ਜੀ ਉਹਨਾਂ ਨੇ ਗੱਲ ਦੱਸੀ, ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਇਹ ਜਿੰਨੇ ਖੜੇ ਨੇ, ਇਹ ਫੈਸਲਾ ਅੱਜ ਨੂੰ 3 ਦਿਨ ਹੋ ਗਏ, ਇਹਦੇ ਤੇ ਮੀਟਿੰਗ ਰੋਜ਼ ਹੁੰਦੀ ਹੈ ਸਵੇਰੇ ਸ਼ਾਮ, ਵੀ ਇਹ ਵੀ ਨਹੀਂ ਫੈਸਲਾ ਲੈਂਦੇ। ਇਹ ਆਪਣੇ ਥਾਂ ਬਿਲਕੁਲ ਸਹੀ ਆ। ਇਹਨਾਂ ਨੂੰ ਇਹ ਵੀ ਜੇ ਆਪਾਂ ਵੱਢਤਾ, ਸਰਕਾਰ ਨੇ ਕਹਿਣਾ ਤੁਸੀਂ ਵੱਢਤਾ ਨੂੰ ਵਿਖਾਇਆ ਨਹੀਂ ਬੂਟਾ। ਤੇ ਅੱਜ ਹੋ ਗਈ ਆ 30 29 ਤਰੀਕ ਤੇ 20 ਅਕਤੂਬਰ ਤੋਂ ਬਿਜਾਈ ਆਪਾਂ ਸ਼ੁਰੂ ਕਰਨੀ। ਆਪਾਂ ਮਾਈਂਡ ਸੈੱਟ ਕੀਤਾ ਆਪਣੀ ਸੰਸਥਾ ਵੱਲੋਂ ਵੀ 15 ਤੋਂ ਕਰਨੀ ਹੈ।
ਤੇ ਵੇਖੋ ਭਾਜੀ, ਵੱਡੀ ਪ੍ਰੋਬਲਮ ਮੇਜਰ ਜਿਹੜੀ ਹੈ ਨਾ, ਸਰਕਾਰ ਚੰਗੇ ਦਿਨਾਂ 'ਚ ਨਹੀਂ ਖਾਦ ਦਿੰਦੀ, ਹੁਣ ਤੇ ਸਾਡੇ ਦਿਨ ਬਹੁਤ ਮਾੜੇ ਨੇ। ਚਲੋ ਮਹਾਰਾਜ ਪਾਉਂਦਾ ਤੇ ਕੱਟਦਾ ਵੀ ਆ। ਇਹਨਾਂ ਜ਼ਿਮੀਂਦਾਰਾਂ ਤੇ ਸਭ ਤੋਂ ਵੱਡਾ ਇਸ ਵੇਲੇ ਜਿਹੜਾ ਸਟ੍ਰੈਸ ਹੈ ਫੈਸਲਾ ਲੈਣ ਦਾ। ਜੇ ਵਿਚਾਰੇ ਵੱਢਦੇ ਨੇ ਤਾਂ ਵੀ ਮਰਦੇ, ਤੇ ਜੇ ਨਹੀਂ ਵੱਢਦੇ ਤੇ ਇਹਨਾਂ ਦੀ ਫਸਲ ਸਿਰ ਤੇ ਆ। ਇਹ ਪੈਲੀਆਂ ਵੱਤਰ 'ਚ ਆਉਣੀਆਂ, ਇਹ ਗਿੱਲੀਆਂ ਬਹੁਤ ਨੇ। ਜਿੱਦਾਂ ਸਰਪੰਚ ਸਾਹਿਬ ਦਾ 60 ਏਕੜ ਆ, 50 ਇਹਨਾਂ ਦਾ ਲਾ ਲਓ, 1 ਏਕੜ ਆ। ਹੁਣ ਐਡਾ ਵੱਡਾ ਜਿਹੜਾ ਜ਼ਿਮੀਂਦਾਰ ਹੈ, ਆਪਾਂ ਜ਼ਿਮੀਂਦਾਰਾਂ ਦੇ ਪੁੱਤ ਆ, ਕਿਹੜਾ ਜ਼ਿਮੀਂਦਾਰ ਲਾਈਨ 'ਚ ਖੜ ਕੇ ਮੰਗੂਗਾ ਕਿਸੇ ਕੋ ਵੀ?
ਨਹੀਂ ਮੰਗਿਆ ਜਾਂਦਾ।
ਇਸੇ ਕਰਕੇ ਆਪਾਂ ਫੈਸਲਾ ਲਿਆ ਵੀ ਇੱਕ ਕਿੱਲਾ 110, ਇਹ ਹੁਣ ਤਗੜੇ ਹੋ ਕੇ ਇੱਕ ਨੂੰ ਖੜਨਾ ਪੈਣਾ, ਕਿਉਂਕਿ ਮੰਗਣਾ ਬਹੁਤ ਔਖਾ ਜੀ। ਤੁਸੀਂ ਮੈਨੂੰ ਦੱਸੋ, ਮੰਗਿਆ ਜਾਂਦਾ ਕਿਸੇ ਕੋਲ? ਜਿਹੜਾ ਸੰਗਤ ਆ ਨਾ, ਮੰਗ ਕੇ ਲਿਆ ਕੇ ਲਾਉਣਾ ਉਸ ਤੋਂ ਵੱਡੀ ਜ਼ਿੰਮੇਵਾਰੀ। ਇਹ ਤੇ ਇਹਨਾਂ ਦੀ ਬਹਾਦਰੀ ਆ ਜਿਹੜੇ ਵਿਚਾਰੇ ਅੱਜ ਇਹਨਾਂ ਨੂੰ ਇੱਕੋ ਹੀ ਹੁਣ ਵੱਡ ਵੱਡ ਗੱਲ ਖਾਈ ਜਾਂਦੀ ਵੀ ਇਹਦੇ ਤੇ ਕਰੀਏ ਕੀ। ਜਾਂ ਤੇ ਇਹਨਾਂ ਨੂੰ ਮੁਆਵਜ਼ਾ, ਜੇ ਸਰਕਾਰ ਇਹਨਾਂ ਦੀ ਨਹੀਂ ਗਰਦੌਰੀਆਂ ਕਰਨੀਆਂ, ਸੈਟੇਲਾਈਟ ਸਿਸਟਮ ਬਹੁਤ ਵੱਡੇ ਨੇ ਸਰਕਾਰਾਂ ਕੋਲ, ਉੱਥੇ ਇਹਨਾਂ ਦੀ ਕਾਗਜ਼ਾਂ 'ਚ ਨੰਬਰ ਹੈ।
ਅੱਗ ਲਾਉਣ ਵੇਲੇ ਸੈਟੇਲਾਈਟ ਹੈਗਾ ਜੋ ਦੇਖਣਾ ਵੀ ਅੱਗ ਲੱਗ ਗਈ ਤੇ ਫਸਲ ਮਰ ਗਈ, ਉਹ ਸੈਟੇਲਾਈਟ 'ਤੇ ਦਿਖਾਈ।
ਉਹ ਮੈਂ ਕਹਿੰਦਾ ਇਹ ਬਾਰਡਰ ਵਾਲੇ ਵਿਚਾਰੇ ਫੇਰ ਲੋਕੀ ਜਿਨ੍ਹਾਂ ਨੇ ਕਹਿਣਾ ਵੀ ਬਾਬੇ ਕਿੱਦਾਂ ਦੀ ਗੱਲ ਬੋਲਦੇ ਨੇ, ਇਹਨਾਂ ਨੂੰ ਹੁਣ ਮਰਦਿਆਂ ਜਿਹੜੀਆਂ ਉਧਰੋਂ ਡਰਾਉਣ ਰਾਹੀਂ ਇੱਥੇ ਹੈਰੋਇਨ ਆਉਂਦੀ, ਇਹਨਾਂ ਨੇ ਉਹ ਨਹੀਂ ਵੇਚਣੀ ਤੇ ਹੋਰ ਕੀ ਕਰਨਾ। ਇਹ ਤਾਂ ਅੱਕੇ ਪਏ ਨੇ। ਫੇਰ ਇਹ ਕਹਿੰਦੇ ਬਾਰਡਰ ਵਾਲੇ ਲੋਕਾਂ ਦੇ ਪਰਚੇ ਹੁੰਦੇ ਨੇ। ਇਹਨਾਂ ਦੁਖੀ ਹੋ ਕੇ ਕੋਈ ਫੈਸਲਾ ਲੈਣਾ, ਇਹਨਾਂ ਕੋਈ ਇਦਾਂ ਥੋੜਾ ਫੈਸਲਾ, ਅੱਕ ਕੇ ਹੀ ਬੰਦਾ ਫੈਸਲਾ ਲੈਂਦਾ। ਜਦੋਂ ਘਰ ਨੂੰ ਅੱਗ ਲੱਗਦੀ, ਇਹ ਇਹਨਾਂ ਦੇ ਉਹ ਦੇਖ ਜਾਂਦੇ ਨੇ ਉਧਰੋਂ ਬਾਰਡਰ ਤੋਂ ਆਉਂਦੇ ਡਰਾਉਣ, ਇਹ ਨਹੀਂ ਦੇਖਣ ਤੇ ਇਹਨਾਂ ਦੀ ਜ਼ਮੀਨ।
ਮਤਲਬ ਜਦੋਂ ਇਹ ਜੰਮੇ ਹੀ ਉਜੜਨ ਵਾਸਤੇ ਹੈ, ਫਿਰ ਉਜੜਿਆ ਬੰਦਾ ਤਾਂ ਕਿਸੇ ਨਾ ਕਿਸੇ ਪਾਸੇ ਕੋਈ ਹੱਥ ਮਾਰਦਾ।
ਦੇਖੋ ਭਾਜੀ, ਜਦੋਂ ਵੇਖੋ, ਜਦੋਂ ਕਿਸੇ ਦੀ ਪਰਿਆ ਜੇ ਪੱਗ ਲੱਥ ਜਾਣੀ ਆ, ਤੇ ਉਹਨੇ ਉਨੀ ਦੇਰ ਤੱਕ ਉਹਦੇ ਪੁੱਤ ਨੇ ਘਰ ਨਹੀਂ ਆਉਣਾ ਜਿੰਨੀ ਦੇਰ ਤੱਕ ਉਹਦਾ ਸਿਰ ਨਹੀਂ ਵੱਢੂਗਾ। ਤੇ ਇਹਦੇ ਵਿਚਾਰੇ ਅੱਕੇ ਪਏ ਨੇ, ਇਹਨਾਂ ਅੱਕ ਕੇ ਹੀ ਫੈਸਲਾ ਲੈਣਾ ਨਾ। ਇਹ 2 ਦਿਨ ਨਾ ਆਉਣਗੇ, 3 ਦਿਨ ਨਾ, ਇਹਨਾਂ ਹਾਰ ਕੇ ਵੱਢਣੀ ਆ। ਤੇ ਕਿਹਦਾ ਆਂਦਰਾਂ, ਕਿਹਦੀਆਂ ਇੰਨੀਆਂ ਆਂਦਰਾਂ ਨਹੀਂ ਜਿੰਦੀਆਂ ਵੀ ਆਪਾਂ ਪੈਲੀ ਆਪਣੇ ਹੱਥੀਂ ਵੱਢੀਏ ਵਿੱਚ। ਇਹ ਬੜਾ ਵੱਡਾ ਫੈਸਲਾ ਹੈ।
ਮਤਲਬ ਡੰਗਰ ਨੂੰ ਨੀ ਲੰਘਣ ਦਾ ਖੇਤ ਵਿੱਚ ਦੀ ਵੀ ਇਹ ਨਾ ਕੋਈ ਖਰਾਬ ਕਰ।
ਮੈਂ ਕਹਿੰਦਾ ਲੜਦੇ ਨੇ ਲੋਕ, ਵੱਟ ਤੋਂ ਲੰਘਣ ਤੋਂ ਲੜਦੇ ਨੇ, ਵੀ ਡਾਂਗ ਲੈ ਕੇ ਉਹਦੇ ਗਲ ਪੈਂਦੇ ਨੇ ਵੀ ਤੇਰੇ ਡੰਗਰ ਸਾਡੀ ਪੈਲੀ 'ਚ ਫਿਰਦੇ। ਜ਼ਿਮੀਂਦਾਰ ਦੀ ਜਿੰਦ ਜਾਨ ਆ, ਜ਼ਮੀਨ ਆ। ਇਹ ਨਾਲੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਤ ਵਿਰਤ ਦਾ ਉਪਦੇਸ਼ ਦਿੱਤਾ। ਸਾਡੇ ਕਰਤਾਰਪੁਰ ਇਹਨਾਂ ਨੂੰ ਤੇ ਫਿਰ ਮੈਂ ਕਹਿੰਦਾ ਕਰਤਾਰਪੁਰ ਵਾਲੇ ਹੀ ਚੰਗੇ, ਉਸ ਸਟੇਟ ਦੇ ਨੇ। ਉਸੇ ਵੇਲੇ ਤੁਰੰਤ ਮਹਾਰਾਜ ਦਾ ਸਥਾਨ ਦੀ ਸਫਾਈ ਕਰਾਈ, ਪ੍ਰਕਾਸ਼ ਕਰਾਇਆ। ਤੇ ਸਾਡੀ ਤਰਾਸਦੀ ਸਾਰੀ ਡੇਰੇ ਵਾਲਿਆਂ ਦੀ, ਮੈਂ ਕਹਿੰਦਾ ਵੀ ਜਿਹੜੇ ਸਭ ਤੋਂ ਵੱਡੀ ਜਿਹੜੀ ਆਪਾਂ ਨੂੰ ਸੰਗਤ ਨੂੰ ਮਾਫੀ ਮੰਗਦੇ ਆ ਤੁਹਾਡੇ ਜ਼ਰੀਏ ਵੀ ਜਿਹੜਾ ਆਪਾਂ ਕਰਤਾਰਪੁਰ ਦਾ ਲਾਂਘੇ ਦਾ ਬੰਨ੍ਹ ਨਹੀਂ ਬੰਨ੍ਹ ਸਕੇ, ਇਹ ਸਭ ਤੋਂ ਵੱਡੀ ਸਾਡੇ ਮੱਥੇ ਤੇ ਕਲੰਕ ਹੈ ਮੈਂ ਸਮਝਦਾ।
ਕਿਵੇਂ ਦੇਖਦੇ ਹੋ, ਆਈ ਕੋਈ ਸਰਕਾਰ ਤੁਹਾਡੀ ਮਦਦ ਕਰਨ? ਸਾਰਾ ਤੁਸੀਂ ਤਬਾਹ ਹੋਏ ਪਏ ਹੋ, ਜਾਂ ਸਰਕਾਰ ਨੂੰ ਇਹ ਲੱਗਦਾ ਕਿ ਤੁਹਾਡੇ ਪਿੰਡ ਆ ਜਿਹੜੇ ਉਹ ਠੀਕ ਹੈ, ਇੱਥੇ ਕੋਈ ਲੋੜ ਨਹੀਂ?
ਬਾਬਾ ਜੀ ਨੇ ਸਭ ਕੁਝ ਦੱਸ ਦਿੱਤਾ। ਸਰਕਾਰ ਦਾ ਤੇ ਇੱਥੇ ਨਾਂ ਕੋਈ ਨਹੀਂ। ਸਰਕਾਰਾਂ ਸਾਰੀਆਂ ਜਿਹੜੀਆਂ ਨੇ ਉਹ ਝੂਠ ਬੋਲਦੀਆਂ ਨੇ। ਪਹਿਲਾਂ ਵੀ ਜਿਹੜੀਆਂ ਸਰਕਾਰਾਂ ਬਣੀਆਂ ਨੇ, ਸਾਰੀਆਂ ਸਰਕਾਰਾਂ ਨੇ ਇਹ ਬਾਰਡਰ ਦੀ ਪੱਟੀ ਵਾਸਤੇ ਕੁਝ ਨਹੀਂ ਕੀਤਾ। ਇਹ ਤੁਸੀਂ ਬੰਨ ਜਿਹੜਾ ਬਣਿਆ, ਇਹ 1955 ਦਾ ਬਣਿਆ। ਉਹਦੇ ਤੋਂ ਬਾਅਦ ਇਹਦੇ ਤੇ ਕੋਈ ਮਿੱਟੀ ਕਦੇ ਪਾਈ ਨਹੀਂ। ਉਹ ਖੁਰ ਖੁਰ ਕੇ, ਖੁਰ ਖੁਰ ਕੇ ਜਿਹੜੀ ਸਾਰੀ ਜਿਹੜੀ ਉਹ ਥੱਲੇ ਜ਼ਮੀਨ ਦੇ ਲੈਵਲ ਤੇ ਗਈ। ਇਸ ਕਰਕੇ ਕੋਈ ਸਰਕਾਰ ਵੀ ਇੱਥੇ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀ। ਬਾਬਾ ਜੀ ਨੇ ਜਿਹੜੇ ਵਿਚਾਰ ਰੱਖੇ ਨੇ, ਅਸੀਂ ਸਾਰੇ ਇਹਨਾਂ ਨਾਲ ਸਹਿਮਤ ਔਰ ਇਹਨਾਂ ਦੀ ਰਹਿਨਮਾਈ ਥੱਲੇ ਜਿਹੜੇ ਹੁਣ ਕੰਮ ਸ਼ੁਰੂ ਕੀਤੇ ਨੇ ਇਹਨਾਂ ਨੇ, ਇਹਨਾਂ ਦਾ ਦੇਣ ਅਸੀਂ ਦੇ ਨਹੀਂ ਸਕਦੇ। ਔਰ ਇਹਨਾਂ ਨੇ ਬੜੇ ਵੱਡੇ ਉਪਰਾਲਾ ਕਰ ਰਹੇ ਨੇ। ਸਾਡੇ ਸਾਰੇ ਬੰਨ ਜਿਹੜੇ ਨੇ ਇਹਨਾਂ ਨੇ ਬੰਨ ਦਿੱਤੇ ਨੇ ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਇੱਕ ਮੈਂ ਕਰਦਾ, ਹਾਂਜੀ, ਕੀ ਆਂਦੇ?
ਇੱਕ ਗੱਲ ਮੇਰੀ ਵੀਰ ਜੀ, ਤੁਸੀਂ ਹੁਣ ਬੰਨ ਦੀ ਗੱਲ ਕੀਤੀ ਨਾ, ਇਹ ਬੰਨ ਆ ਤੁਹਾਨੂੰ ਵੇਖਣ ਨੂੰ ਛੋਟਾ ਜਿਹਾ ਲੱਗਦਾ, ਇੱਥੇ 1500 ਵੱਡਾ ਟਰਾਲਾ 32 32 ਫੁੱਟ ਦੇ ਬਾਬਾ ਜੀ ਨੇ ਲਿਆ ਕੇ ਮਿੱਟੀ ਪਾਈ। ਹੁਣ ਇਹ ਨਾਲ ਚੱਲੋ, ਜਿਹੜੇ ਬਾਬਾ ਜੀ ਬੰਨ ਬੰਨਣ ਡੇ ਨੇ, ਸਰਕਾਰ ਨੇ ਟੈਂਡਰ ਕਰ ਲਿਆ, ਉਹਦੇ ਉੱਤੇ ਇਹਨਾਂ ਬਾੜੀਆਂ ਤੇ 50 50 ਟਰਾਲੀਆਂ ਮਿੱਟੀ ਪਾ ਕੇ ਇਹਨਾਂ ਪੈਸੇ ਲੈ ਜਾਂਦੇ ਨੇ। ਕੀ ਗੱਲ ਇਹਨਾਂ ਪੁੱਛਿਆ ਬਾਬਾ ਜੀ? ਉੱਥੇ ਹੁਣ ਕੋਰੀਡਰ ਦੇ ਬਾਬਾ ਜੀ ਨੇ ਸੇਵਾ ਸ਼ੁਰੂ ਕੀਤੀ, ਬਾਬਾ ਜੀ ਕੋਲ ਸੇਵਾ ਬੰਦ ਕਰਾ ਕੇ 54 ਕਰੋੜ ਦਾ ਉੱਥੇ ਇਹਨਾਂ ਟੈਂਡਰ ਕਰ ਲਿਆ। ਉਹ ਟੈਂਡਰ ਦੇ ਵਿੱਚੋਂ 4 ਕਰੋੜ ਦੂਜੇ ਬਾਬਾ ਜੀ ਨੂੰ ਦੇ ਕੇ ਉਹਨਾਂ ਨੂੰ ਸੇਵਾ ਦੇਤੀ ਹੈਗੀ, ਬਾਕੀ 50 ਕਰੋੜ ਸਰਕਾਰ ਖਾ ਗਈ। ਉਹ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ।
ਅੱਛਾ, ਇਹ ਵੀ ਚੱਲੀ ਜਾਂਦਾ?
ਆ ਇਹ ਚੱਲਦਾ ਜੀ। ਤੁਸੀਂ ਆ ਤੁਹਾਨੂੰ ਮੈਂ ਵਿਖਾਉਣਾ ਹੁਣ। ਇਹ ਸੱਚ ਬੋਲੋਗੇ, ਜਿੱਦਾਂ ਤੁਹਾਡੇ ਤੇ ਪਰਚੇ ਨੂੰ ਉਦਾਂ ਸਾਡੇ ਤੇ ਹੋਣਗੇ। ਹੁਣ ਤੁਹਾਨੂੰ ਮੈਂ ਇੱਕ ਗੱਲ ਕਹੀ ਨਾ, ਤੁਸੀਂ ਕਹਿਣ ਦੇ ਸਰਚ ਲਾਈਟ ਦੀ, ਇੱਥੇ ਹੁਣੇ ਧੂਆਂ ਬਾਲਦੇ ਆ ਤੁਹਾਡੇ, ਵੇਖਿਓ ਮਿੰਟ 'ਚ ਇੱਥੇ ਆਉਂਦੀ ਪੁਲਿਸ ਕਿ ਨਹੀਂ ਆਉਂਦੀ। ਆਹ ਤੁਸੀਂ ਵੇਖੋ ਮਿੱਟੀ ਪਾਤੀ ਹੈ ਉਹਨਾਂ, 10 ਟਰਾਲੀਆਂ ਮਿੱਟੀ ਪਾ ਕੇ ਪਤਾ ਨਹੀਂ ਇਹਦਾ 100 ਕਰੋੜ ਲੈਣਾ ਕਿ 50 ਕਰੋੜ ਲੈਣਾ।
ਮਤਲਬ ਹੁਣ ਸਰਕਾਰ ਉਹ ਡਰਾਮੇਬਾਜ਼ੀ ਤੇ ਆ ਗਈ ਹੈ ਕਿ ਬੰਨ ਲੋਕਾਂ ਨੇ ਪੱਕੇ ਕਰ ਲਏ ਤੇ ਹੁਣ ਉੱਤੇ ਮਾੜਾ ਮੋਟਾ ਲਿਪਾ ਪੋਚੀ ਕਰਕੇ ਤੇ ਆਪਦੇ ਨੰਬਰ ਬਣਾਉਣੇ।
ਹੋਣ ਡਿਆ ਜੀ, ਸਾਡੇ ਉਹੀ ਬੰਨ ਚੱਲਣ ਡਈ ਸੇਵਾ ਸਾਡੀ, ਉਹਨਾਂ ਬੰਦ ਕਰਾਤਾ। ਆਣ ਕੇ ਬਾਬੇ ਨੂੰ ਕਹਿੰਦੇ ਨਹੀਂ ਜੀ ਤੁਸੀਂ ਬੰਦ ਕਰ ਦਿਓ। ਉਹ ਟੈਂਡਰ ਵਾਲੇ ਉੱਤੇ 10 10 ਟਿੱਪਰਾਂ ਮਿੱਟੀ ਪਾ ਕੇ ਤੇ ਉਹਨਾਂ ਪੈਸੇ ਲੈ ਜਾਂਦੇ ਨੇ।
ਕਰਕੇ ਪੈਸੇ ਲੈ ਜਾਂਦੇ।
ਇਹ ਵੀ ਗੱਲ ਕਹਿੰਦੇ ਨੇ ਵੀ ਸਾਡੇ ਨਾਲ ਆਓ ਤੁਸੀਂ ਗੱਲ ਕਰੋ, ਤੁਹਾਨੂੰ ਵਿੱਚ ਦਿੰਦੇ ਆ।
ਜੀ। ਅੱਛਾ, ਇੱਕ ਸਰਪੰਚ ਸਾਹਿਬ, ਇੱਕ ਗੱਲ ਦੀ ਮੈਂ ਜਾਣਕਾਰੀ ਲੈਣੀ ਹੈ।